ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਭਲਵਾਨਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਰਵਨ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਸਾਰੇ ਭਰਾ ਜਾਣਦੇ ਆ ਭਰਾ ਨੂੰ। ਵੀਰ ਸਰਵਨ ਦੇ ਘਰੋਂ ਪਹਿਲਾਂ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਮਾਲ ਤੁਹਾਨੂੰ ਦਿਖਾਇਆ, ਕੋਈ 8 10 8 10 ਨਗ ਜਿਹੜੇ ਆ ਮੌਜੂਦ ਹੁੰਦੇ ਆ। ਸੋ ਅੱਜ ਵੀ ਵੀਰ ਦਿਲਬਾਗ ਇੱਕ ਵਾਰੀ ਵਾਰ ਤਸੱਲੀ ਨਾਲ ਦਿਖਾ ਦਿਆ ਜੇ। ਮੋਟੇ ਤੌਰ ਤੇ ਅੱਜ ਦੋਸਤੋ 7 ਗਏ 6 7 ਐਨੀਮਲ ਤੁਹਾਨੂੰ ਦਿਖਾਉਣੇ ਆ। ਚਾਰ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ, ਦੋ ਗੱਬਣ। ਸੋ 7 ਐਨੀਮਲ ਦੇ ਵਿੱਚ ਨੀਲੀ ਰਾਵੀ ਦੇ ਨਗ ਜਿਹੜੇ ਹਰੇਕ ਵਾਰ ਆਪਾਂ ਤੁਹਾਨੂੰ ਦਿਖਾਉਣੇ ਆ। ਨੀਲੀ ਰਾਵੀ ਦੀਆਂ ਮੱਝਾਂ ਕੱਟੀਆਂ ਝੋਟੀਆਂ ਚੰਗੀਆਂ ਸਟੈਂਡਰਡ ਦੀਆਂ ਆਉਂਦੀਆਂ ਨੇ। ਵੈਸੇ ਦੋ ਨੀਲੀ ਰਾਵੀ ਦੀਆਂ ਕੱਟੀਆਂ ਝੋਟੀਆਂ ਆਪਾਂ ਤੁਹਾਨੂੰ ਕੱਲ ਦਿਖਾਉਣੀਆਂ ਸੀ, ਫਿਲਹਾਲ ਜਿਹੜੇ ਐਨੀਮਲ ਨੇ ਸੇਲ ਹੋ ਚੁੱਕੇ ਆ। ਅੱਜ ਵੀ ਜਿਹੜੀਆਂ ਵਿੱਚ ਨੀਲੀ ਰਾਵੀ ਚਾਹੇ ਨੀਲੀ ਦੇ 2 ਤੋਂ 3 ਐਨੀਮਲ ਜਿਹੜੇ ਵੀਰ ਸਰਵਨ ਸਿੰਘ ਹੋਣਾਂ ਦੇ ਕੋਲੇ ਮੌਜੂਦ ਆ। ਪਿੰਡ ਭਲਵਾਨਕੇ, ਚੇਲਾ ਪਿੰਡ ਬਿਲਕੁਲ ਲਾਗੇ ਆ, ਕੋਈ 2-3 ਕਿਲੋਮੀਟਰ ਦੀ ਦੂਰੀ ਭਿੱਖੀਵਿੰਡ ਤੋਂ ਆ ਇਸ ਪਿੰਡ ਦੀ। ਪਾਉ ਸਾਹਿਬ ਇੱਥੋਂ ਬਿਲਕੁਲ ਥੋੜੀ ਦੂਰੀ ਤੇ ਆ। ਸੋ ਦਰਾਜਕੇ ਪਿੰਡ ਲਾਗੇ ਆ। ਇੱਥੇ ਆਣ ਕੇ ਮੇਰਾ ਭਰਾ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਲਿਆ ਜਾਂ ਜਿਵੇਂ ਵੀਰ ਸਰਵਨ ਆਪ ਖੁਦ ਵੀ ਬੇਨਤੀ ਕਰਦਾ, ਕੋਈ ਆਨਲਾਈਨ ਸੌਦਾ ਕਰਦਾ ਤੇ ਜਿਹੜੇ ਬਿਲਕੁਲ ਗੱਲਬਾਤ ਕਹੀ ਜਾਊਗੀ ਉਹ ਬੋਲ ਵੀ ਜਿਹੜੇ ਪੂਰੇ ਖਰੇ ਹੁੰਦੇ ਆ ਵੀਰ ਦੇ, ਠੀਕ ਆ ਜੀ। ਜਿੰਨੇ ਦੀ ਸ਼ਹਿਦੀ ਜਿੰਨੇ ਦੀ ਤਸੱਲੀ ਦਿੱਤੀ ਜਾਊਗੀ ਬੌਲੇ ਦੀ ਚਾਹੇ ਦੁੱਧ ਦੀ, ਉਸ ਬਿਹਾਲ ਤੇ ਵੀ ਤੁਸੀਂ ਸੌਦਾ ਕਰ ਲਿਓ। ਜੇ ਤਰੀਕ ਅੱਜ 30 ਜੂਨ ਤੇ ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਮਹਾਰਾਜ ਠੀਕ ਠਾਕ?
ਐ ਵਧੀਆ, ਮਹਾਰਾਜ ਦੀ ਕਿਰਪਾ ਸਭ, ਤੁਸੀਂ ਸੁਣਾਓ।
ਅੱਛਾ ਜੀ ਸਰਵਨ, ਉਦੋਂ ਆਪਾਂ ਵਿਖਾਏ ਸੀ 8 10 8 7 ਕਨਾਗ ਮਾਲ ਮੈਨੂੰ ਲੱਗਦਾ ਵੀ ਉਹ ਧੜਾ ਧੜ ਚਲ ਸਾਰਾ ਵਿਕ ਗਿਆ।
ਹਾਂਜੀ, 18 ਤਰੀਕ ਨੂੰ। ਹਾਂਜੀ, ਉਦੋਂ ਹੀ ਵੀਰ ਜੀ 20 ਤਰੀਕ ਨੂੰ ਮਹਾਰਾਜ ਦੀ ਕਿਰਪਾ ਸਾਰੀਆਂ ਮੈਂ ਟੋਟਲ ਹੀ ਜਿੰਨੀਆਂ ਹੈਗੀਆਂ ਅੱਠੇ ਦੇ ਅੱਠੇ ਵੇਗੀਆਂ।
ਹਾਂ, ਅੱਛਾ ਵੀ ਸਰਵਨ, ਜਿੱਦਾਂ ਤੁਸੀਂ ਕਹਿ ਦਿੰਦੇ ਜੇ ਵੀ ਇਹ ਪਾਕਿਸਤਾਨ ਬਿਲਕੁਲ ਟੱਚ ਹੀ ਆ ਜਾਂ ਪਾਕਿਸਤਾਨ ਨੂੰ ਆਈਆਂ ਨੇ, ਵੀਰ ਬੜੇ ਹੱਸਦੇ ਆ, ਕੋਈ ਮਜ਼ਾਕ ਕਰਦੇ ਵੀ ਯਾਰ ਇਹ ਬੰਦੇ ਤਾਂ ਕਿਤੇ ਸੱਚੀ ਤੇ ਨਹੀਂ ਉਧਰਲੇ ਬਣੇ ਲਿੰਕ ਵੀ ਜਿਹੜੇ ਯਾਰ।
ਉਹ ਚਲੋ ਉਹ ਲਿੰਕ ਤੇ ਚਲੋ ਕੀ ਭਾਈ ਹੈਗੇ ਆ।
ਹੈਂ?
ਬਾਕੀ ਮੈਂ ਕਿਤਨੇ ਜਿਵੇਂ ਹੁਣ ਆਹ ਮੱਝਾਂ ਨਾ, ਆਹ ਵੇਖੋ ਆਹ ਮੱਝ ਆ, ਆਹ ਹੁਣ ਸੇਮ ਮੱਝ ਤੁਸੀਂ ਉਧਰਲੀਆਂ ਵੀ ਵੀਡੀਓ ਕੱਢ ਕੇ ਵੇਖ ਲਓ।
ਹਾਂ ਆ ਆ ਬਿਲਕੁਲ।
ਇਹ ਆਪਣੀਆਂ ਜਿਹੜਾ ਨਾ ਬਾਰਡਰ ਏਰੀਆ ਦਾ ਜਿਹੜਾ ਇਲਾਕਾ ਹੈ, ਇਹ ਅਸੀਂ ਤਾਂ ਕਰਕੇ ਕਹਿ ਦਿੰਦੇ ਪਾਕਿਸਤਾਨੀ ਹੈ, ਚੱਲ ਰਲਦੀਆਂ ਮਿਲਦੀਆਂ ਤੇ ਹੈਗੀਆਂ ਨਾ ਹੈ।
ਆ ਹਾਂ, ਰਲਦੀਆਂ ਮਿਲਦੀਆਂ
ਬਾਕੀ ਦੁੱਧ ਦਾ ਹੀ ਭਾਈ ਤੁਸੀਂ ਇੰਨਾ ਮਾਲ ਆਪਣਾ ਮਹਾਰਾਜ ਦੀ ਕਿਰਪਾ ਨਾਲ ਵੀਡੀਓ ਤੇ ਵੇਚਤਾ ਹੈ।
ਆ, ਬਿਲਕੁਲ ਬਿਲਕੁਲ।
ਕੋਈ ਜੋ ਆਪਾਂ ਨੂੰ ਇੱਕ ਪਾਈਆ ਦੁੱਧ ਦਾ ਵੀ ਕੋਈ ਦੱਸੇ ਵੀ ਆਪਾਂ ਕੋਈ ਝੂਠ ਮਾਰਿਆ ਕਿਸੇ ਵੀ ਰਕਮ ਦਾ।
ਹਾਂ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਇਹ ਵੀ ਆਨੇ ਆ ਵੀ ਸਾਡੇ ਘਰ ਆ ਕੇ ਤਸੱਲੀ ਕਰਕੇ ਤੇ ਆਪਣੇ ਫੇਰ ਡੰਗਰ ਦੋ ਡੰਗ ਤਿੰਨ ਡੰਗ ਚੋ ਕੇ ਖੜੇ ਜੋ ਦੱਸੀਏ ਚਲੋ ਉਹ ਤੇ ਹੱਸਦੇ ਰਹੀਦਾ ਹੈ।
ਹਾਂ ਹਾਂ, ਬਿਲਕੁਲ।
ਤੇ ਬਾਕੀ ਪਾਕਿਸਤਾਨ ਚਲ ਆਪਾਂ ਕਿਹੜਾ ਉੱਧਰ ਜਾਣਾ ਹੈ, ਤੇ ਬਾਕੀ ਚਲੋ ਰਲਦੀਆਂ ਮਿਲਦੀਆਂ ਉਹਨਾਂ ਦੇ ਨਾਲ ਹੈਗੀਆਂ।
ਹਾਂ, ਰਲਦੀਆਂ ਮਿਲਦੀਆਂ, ਟੱਚ ਹੈਗਾ ਬਾਰਡਰ ਬੈਲਟ ਕਰਕੇ ਟੱਚ ਹੈਗਾ।
ਹਾਂ ਹਾਂਜੀ ਹਾਂਜੀ।
ਲਓ ਵੀ ਸ਼ੁਰੂਆਤ।
ਬਾਕੀ ਇੱਧਰ ਚਲੋ ਮਾਲੀ ਵੀ ਆਏ ਗਏ ਰਹੇ ਆ ਸਾਡੇ ਪਿੰਡਾਂ ਦੇ ਵਿੱਚ ਪਹਿਲਾਂ, ਜਿਵੇਂ ਆਸਲਾਂ ਉਸਲਾਂ ਦੇ ਵਿੱਚ ਪਹਿਲਾਂ ਯਾਰ ਦੱਸਦੇ 65 ਦੇ ਵਿੱਚ ਉਦੋਂ ਮਾਲੀ ਇੱਧਰ ਇੱਕ ਦੋ ਟੱਪੇ ਆ, ਤੇ ਉਹਨਾਂ ਦਾ ਹਾਲੇ ਤੱਕ ਵੀ ਕਿਸੇ ਸਿਆਣੇ ਬੰਦੇ ਨੂੰ ਪੁੱਛ ਕੇ ਵੇਲੇ ਇੱਧਰ ਆਸਲ ਪੂਰੀ ਹੋਏ।
ਅੱਛਾ ਅੱਛਾ, ਆਹ ਟੱਪੇ ਆ। ਹਾਂ
ਇਹਨਾਂ ਪਿੰਡਾਂ ਸਾਰਿਆਂ ਦੇ ਵਿੱਚ ਉਹਨਾਂ ਮਾਲੀਆਂ ਦਾ ਰਵਾਜ ਹੈਗਾ।
ਹਾਂ, ਬਾਕੀ ਜਿਹੜੇ ਬਰੀਡਰ ਭਰਾ ਨੇ ਆਪਣੇ ਮਾਝੇ ਦੇ ਵੀ ਕਾਫੀ ਵਧੀਆ ਬਰੀਡਰ ਆ ਜਿਨ੍ਹਾਂ ਕੋਲ ਅੱਜ ਵੀ ਸੰਭਾਲ ਕੇ ਰੱਖੇ ਆ।
ਹਾਂ ਬਰੀਡਰ, ਹਾਂਜੀ ਹਾਂਜੀ ਹਾਂਜੀ। ਉਦੋਂ ਦੱਸਦੇ ਵੇਲੇ ਉਦੋਂ ਜਦੋਂ 65 ਸਨ ਸੀ, ਅੱਜ ਤੋਂ ਉਦੋਂ ਲੱਖ ਰੁਪਏ ਦੀ ਕਿੰਨੀ ਕੀਮਤ ਹੁੰਦੀ ਸੀ।
ਆਹ ਬਹੁਤ ਜ਼ਿਆਦੀ।
ਉਦੋਂ ਮਾਲੀ ਟੱਪਿਆ ਸੀ ਉਧਰ ਆਸਲਾਂ ਦੇ ਬੰਦੇ, ਹੁਣ ਬਜ਼ੁਰਗ ਵੀ ਦੱਸ ਦਿੰਦੇ ਉਹਨਾਂ ਦਿਨਾਂ ਦੇ ਵਿੱਚ ਲੱਖ ਰੁਪਈਆ ਦਿੰਦੇ ਸੀ ਉਹ ਮਾਲੀ ਦਾ ਵੀ ਮਾਲੀ ਵਾਪਸ ਕਰ ਦੋ, ਤੇ ਪਰ ਉਹ ਮਾਲੀ ਵਾਪਸ ਨਹੀਂ ਹੋਇਆ, ਉਹਦਾ ਹੀ ਰਵਾ ਇੱਧਰ ਖਿਲਰਿਆ ਫਿਰਦਾ।
ਹੂੰ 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 ਅੱਜ ਕੱਲ ਜਦੋਂ ਵੀ ਕਿਤੇ ਉਧਰੋਂ ਕੋਈ ਮੱਝ ਨਿਕਲਦੀ ਹੈ ਤੇ ਐਵੇਂ ਨਹੀਂ ਜ਼ਿਕਰ ਕਰ ਦਿੰਦੇ ਵੀ ਆਸਲ ਭੂਰੇ ਲੈਣ ਕੇ, ਤਾਂ ਮਸ਼ਹੂਰ ਆ ਵੀ ਉਸ ਵੰਡ ਬਿਲਕੁਲ 65 ਦੇ ਵਿੱਚ ਕਿਤੇ ਉਧਰੋਂ ਮਾਲੀ ਟੱਪੇ ਆ ਤੇ ਚੰਗੀ ਨਸਲ ਉਹਨਾਂ ਨੇ ਪੈਦਾ ਕੀਤੀ ਹੈ ਤੇ ਬਹੁਤ ਵਧੀਆ ਚੰਗੀਆਂ ਮੱਝਾਂ ਆਈਆਂ ਨੇ।
ਹਾਂਜੀ, ਆਸਲ ਭੂਰੇ ਉਹ ਤਾਂ ਹੀ ਮਸ਼ਹੂਰ ਹੈ ਆਸਲ ਭੂਰੇ। ਹਾਂਜੀ, ਆਸਲ ਭੂਰ। ਹਾਂਜੀ ਹਾਂਜੀ। ਉਧਰ ਹਾਲੇ ਵੀ ਆਸਲ ਭੂਰੇ ਦੇ ਵਿੱਚ, ਹਾਲੇ ਵੀ ਸਾਰੇ ਸਾਡੇ ਇਲਾਕੇ ਦੇ ਵਿੱਚ ਆਸਲ ਭੂਰੇ ਦੀ ਮੈਂਹ ਮਸ਼ਹੂਰ ਆ।
ਹਾਂ, ਮਸ਼ਹੂਰ ਆ।
ਹਾਂ, ਇਸ
ਲਓ ਵੀ ਅੱਜ ਗੱਲਬਾਤ ਕਰਾਂਗੇ ਆਪਾਂ ਇਹਨਾਂ ਮੱਝਾਂ ਦੀ, ਪੂਰੀ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ ਵੀਰ ਸਰਵਣ ਤੋਂ।
ਹਾਂ ਹਾਂਜੀ ਹਾਂਜੀ ਹਾਂਜੀ।
ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਡਿਟੇਲ ਆ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਆ ਪੂਰੀ ਗੱਲ। ਪਹਿਲੇ ਨੰਬਰ ਤੇ ਤੁਸੀਂ ਝੋਟੀ ਦੇਖ ਰਹੇ ਜੇ ਵੀਰ ਸਰਵਣ, ਕੀ ਵੇਰਵਾ, ਕੀ ਡਿਟੇਲ ਇਸ ਮੈਂਹ ਦੀ?
ਇਹ ਜੀ ਦੂਸਰਾ ਸੂਆ ਸੂਈ ਆ ਤੇ ਮਗਰ ਵੀ ਇਹਦੇ ਕੱਟੀ ਹੈ, ਕੋਈ ਹਫਤੇ ਦੀ ਮੰਨ ਕੇ ਚੱਲੋ, ਵੱਧ ਤੋਂ ਵੱਧ 10 ਦਿਨ ਦੀ ਸੂਈ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਵੇਖ ਲਓ ਕੱਟੀ ਇਹਦੇ ਮਗਰ ਬਹੁਤ ਚੰਗੀ।
ਹਾਂ
ਦੁੱਧ ਐ ਟਾਈਮ ਤੇ ਭਾਜੀ ਇਹਦੇ ਥੱਲੇ 12 ਲੀਟਰ ਤੋਂ ਪਲੱਸ ਦੁੱਧ ਆ ਜਿਹੜਾ ਅੱਜ ਆਪਾਂ ਭਾਵੇਂ ਜਿਤਨਾ ਅੱਗੇ ਵੀ ਵੀਰ ਆਪਣੇ ਕੋਲ ਰੋਜ਼ ਮਾਲ ਕਰਦੇ ਆ, ਦੋ ਟਾਈਮ ਕੋਈ ਚੋ ਕੇ ਲੈ ਜੇ, ਤਿੰਨ ਟਾਈਮ ਚੋ ਕੇ ਲੈ ਜੇ, ਇਹਨੇ 14-15 ਲੀਟਰ ਤੇ ਮੱਝ ਨੇ ਇਹਨੇ ਜਾਣਾ ਹੈ 12 ਤੋਂ ਵੱਧ।
ਹਾਂਜੀ। ਹੁਣ 12 ਲੀਟਰ ਚ ਵੱਧ ਗਏ।
ਬਾਕੀ ਇਹ ਵੀ ਗੱਲ ਦੀ ਭਾਜੀ ਆਪਣੀ ਤਸੱਲੀ ਆ।
ਆ ਆ
ਹੁਣ 4 ਵਜੇ ਆ, ਆਪਾਂ ਨੇ 7 ਵਜੇ ਅੱਜ ਮਾਲ ਚੋਇਆ, ਮੀਂਹ ਪੈਂਦਾ ਰਿਹਾ ਨਾ ਤੇ ਲੈਟ ਲੂਟ ਨਹੀਂ ਹੈਗੀ।
ਠੀਕ ਆ।
ਕੋਈ ਵੀ ਵੀਰ ਆਪਣੇ ਕੋਲ ਜਿੰਨਾ ਮਾਲ ਗਿਆ, ਕਿਸੇ ਨੂੰ ਤੁਹਾਨੂੰ ਪਾਈਆ ਦੁੱਧ ਦਾ ਵੀ ਉਲਾਂਭਾ ਦਿੱਤਾ ਹੋਵੇ ਤੇ ਉਹਦੀ ਆਪਣੀ ਜ਼ਿੰਮੇਵਾਰੀ।
ਉਹਨਾਂ ਨੇ ਕਦੀ ਕੋਈ ਫਰਿਆਦ ਨਹੀਂ ਕੀਤੀ।
ਹਾਂ, ਕੋਈ ਢਿੱਲ ਮੱਠ ਆ ਜਾਣੀ ਭਾਈ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ।
ਡੰਗਰ ਸੂਇਆ ਸੋਇਆ ਢਿੱਲਾ ਮੱਠਾ ਹੋ ਜਾਂਦਾ।
ਸੋ ਅਨੇਕਾਂ ਜਿਹੜੇ ਦੋਸਤੋ ਅਨੇਕਾਂ ਹੀ ਪਸ਼ੂ ਨਿਕਲਦੇ ਆ ਰੋਜ਼ ਦੇ, ਕੋਈ 5-7 ਪਸ਼ੂ ਆ ਗਏ।
ਹਾਂਜੀ ਹਾਂਜੀ, ਰੋਜ਼ ਹੀ ਮਾਲ ਆਵੇ। ਅੱਜ ਵੀ ਹੁਣ ਕੱਲ ਆਪਾਂ ਤੁਹਾਨੂੰ ਵੀਡੀਓ ਪਾਉਣ ਵਾਸਤੇ ਕਿ ਨੀਲੀ ਦੀਆਂ ਮਹੀਂ ਵੱਡੀਆਂ, ਉਹ ਚਲੋ ਆਪਣੀਆਂ ਆਉਂਦਿਆਂ ਨੂੰ ਸੇਲ ਹੋ ਗਈਆਂ, ਚਲਾ ਵੀ ਹੁਣ ਕਰਮਾਂ ਵਾਲੀਆਂ ਚੰਗੀਆਂ ਹੀ ਆ ਜਿਹੜੀਆਂ।
ਹਾਂਜੀ ਬਿਲਕੁਲ। ਲਿਆਓ ਵੀਰੇ ਖੋਲ ਕੇ ਦਿਖਾ ਦਈਏ।
ਖੋਲ ਕੇ ਵਿਖਾ ਪੁੱਤ।
ਇਹ ਕਿਸਾਨ ਵੀਰੋ ਕੋਈ ਹਫਤੇ ਦੀ ਸੂਈ ਆ, ਕੱਟੀ ਮਗਰ ਆ, ਮਗਰ ਫੀਮੇਲ ਕਾਫ ਆ, ਜਿਹੋ ਜੀ ਮਦਰ ਉਹੋ ਜਿਹਾ ਬੱਚਾ।
ਹਾਂਜੀ, ਕੱਟੀ ਵੀ ਮਗਰ ਬਹੁਤ ਚੰਗੀ ਏ।
ਤੇ ਕੱਦ ਕਾਠ ਮੇਰਾ ਭਰਾ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਵੱਡੀ ਆ।
ਹਾਂਜੀ, ਪੂਰਾ ਵੱਡਾ ਕਰ। ਹਾਂਜੀ, ਚਵਾਪ ਸਮਾਨ ਬਹੁਤ ਇੱਕ ਨੰਬਰ ਦਾ ਇਹਦਾ।
ਸੋ ਬੇਲ ਬੁਲ ਸਪੈਸ਼ਲ, ਚੌੜਾ ਪਿੱਠ ਪੁੜਾ।
ਹਾਂਜੀ, ਨੀਲ
ਸੋ 12 ਕਿਲੋ ਤੋਂ ਸਟਾਰਟਿੰਗ ਆ ਇੱਕ ਹਫਤੇ ਦੀ ਸੂਈ ਥੱਲੇ ਦੁੱਧ। ਬਾਕੀ ਮੇਰਾ ਭਰਾ ਅੱਗੇ ਸੇਵਾ ਮੈਟਰ ਕਰਦੀ ਹੈ, ਕਿਸੇ ਫਾਰਮਰ ਭਰਾ ਦੀ ਚੰਗੀ ਸੇਵਾ ਰਹੀ ਤੇ ਦੁੱਧ ਵਧਾਉਣਾ ਘਟਾਉਣਾ ਸੇਵਾ ਤੇ ਡਿਪੈਂਡ ਆ, ਠੀਕ ਆ।
ਲੰਮੀ ਕਰ ਦੇ ਭਾਈ, ਇਹਨੇ 14 ਲੀਟਰ ਤੋਂ ਇਹਨੇ ਬਾਹਰ ਹੀ ਜਾਣਾ ਵਾ ਮੈਂ ਨੇ।
ਹਾਂ
ਹਾਂਜੀ, ਚਾਰੂ ਚੂਰੂ ਬਹੁਤ ਹੈ, ਪੱਟਾ ਪੁੱਟਾ ਪੂਰਾ ਚੁੱਕਦੀ ਆ।
ਬਿਲਕੁਲ।
ਹਾਂਜੀ
ਸੋ ਬਾਕੀ ਬੇਲ ਹਾਈਟ ਕੱਦ ਪੂਰਾ ਹੈ ਇਸ ਮੈਂਹ ਦਾ, ਦੂਜਾ ਸੂਆ ਸੂਈ ਆ, ਵੰਡ ਵਿਰਲ ਚੰਗੀ ਆ ਆਪਸੀ ਥਣਾਂ ਦੀ।
ਹਾਂਜੀ ਹਾਂ, ਚਵਾਈ ਵੀ ਬਾਈ ਬਹੁਤ ਜ਼ਿਆਦਾ ਸਾਫ, ਗਾੜ ਗੂੜ ਦੀ ਵੀ ਪੂਰੀ ਫੁੱਲ ਆ।
ਵੈਸੇ ਹੁਣ 4 ਵਜੇ ਦਾ ਸਮਾਂ ਤੇ ਬਾਕੀ ਪਸ਼ੂ ਕਿਸੇ ਤਰ੍ਹਾਂ ਦੇ ਕੋਈ ਥਣਾਂ ਦੇ ਵਿੱਚ ਨਹੀਂ ਆਏ ਹੋਣਗੇ।
ਕੋਈ ਭਾਜੀ ਆਪਣਾ ਟਾਈਮ ਆਪਣਾ, ਜਿਹੜੇ ਵੀ ਵੀਰਾਂ ਨੇ ਵੀ ਉਦਣ ਗਈਆਂ ਵਾ, ਮੋਗੇ ਗਈਆਂ, ਮੈਂ ਕੋਈ ਵੀ ਆਪਾਂ ਨੂੰ ਆਖੇ ਵੀ ਪਾਈਆ ਦੁੱਧ ਦਾ ਵੀ ਆਪਾਂ ਝੂਠ ਮਾਰਿਆ।
ਹਾਂ
18 ਤਰੀਕ ਨੂੰ ਆਪਾਂ ਵੀਡੀਓ ਪਾਈ, 19 ਨੂੰ ਆਈ ਤੇ 20 ਨੂੰ ਛੀਏ ਦੀਆਂ ਛੀਏ ਮੱਝਾਂ ਚੱਲ ਗਈਆਂ।
ਠੀਕ ਆ।
ਹਾਂਜੀ,
ਸਰਵਣ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਜੀ?
ਮੁੱਲ ਭਾਜੀ ਆਪਾਂ 1.45 ਦੀ ਦੇ ਦਾਂਗੇ।
1.45 ਦੀ।
ਹਾਂਜੀ ਹਾਂਜੀ
ਵੀ ਜਿਹੜੀਆਂ ਕਸਰਾਂ ਕੁਸਰਾਂ ਕੱਢ ਕੇ ਐਂਡ ਤੋਂ ਐਂਡ ਕੋਈ ਗੱਲਬਾਤ।
ਹਾਂਜੀ, ਕੋਈ ਥੋੜਾ ਬਹੁਤਾ ਮਾਨ ਤਾਨ ਚਲੋ ਜੇ ਕੋਈ ਦੂਰੋਂ ਆਉਂਦਾ ਤੇ ਫਿਰ ਆਪਾਂ ਕਰ ਦਾਂਗੇ। ਬਾਕੀ ਅਸੀਂ ਇਹ ਗੱਲ ਆਨੇ ਆ, ਉਲਾਂਭੇ ਵਾਲੀ ਗੱਲ ਕੋਈ ਨਹੀਂ, ਕੋਈ ਸਾਡੇ ਤੇ ਭਰੋਸਾ ਨਾ ਕਰੇ, ਆਪਣੇ ਦੋ ਟਾਈਮ ਚੋ ਕੇ ਤਸੱਲੀ ਕਰਕੇ।
ਹਾਂ ਬਾਰ-ਬਾਰ ਹੀ ਆਪਾਂ ਗੱਲ ਬੇਨਤੀ ਕਰੀਦੀ ਆ।
ਹਾਂਜੀ ਹਾਂਜੀ, ਇਹ ਆਵੇ ਹੁਣ ਭਾਜੀ ਮੈਂ ਆਨਲਾਈਨ ਕਦੀ ਡੰਗਰ ਨਹੀਂ ਭੇਜਿਆ, ਇੱਕ ਦੋ ਵਾਰੀ ਭੇਜਿਆ ਵਾ, ਧੋਖਾ ਹੀ ਖਾਦਾ ਹੈ।
ਹੂੰ ਹੂੰ ਹੂੰ
ਅਸੀਂ ਆਨੇ ਵੀ ਆਪਣੇ ਘਰ, ਮੇਰੇ ਘਰ ਆਵੇ ਅਗਲਾ, ਚੋ ਕੇ ਤਸੱਲੀ ਕਰਕੇ ਖੜੇ।
ਜੋ ਕਿ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਇਹ ਨਾ ਭਾਜੀ ਹੁਣ ਇਹ ਕਰਮਾਂ ਵਾਲੀਆਂ ਚਲੋ ਨਵੀਆਂ ਸਾਹ ਵਾਲੀ ਚੀਜ਼ ਆ, ਸ਼ਾਮ ਨੂੰ ਚੋਈਦੀਆਂ, ਦਿਨ ਚੜ੍ਹਦੇ ਨੂੰ ਕਈ ਵਾਰੀ ਡੰਗਰ ਨੂੰ ਬੁਖਾਰ ਹੋ ਗਿਆ, ਗਰਮੀ ਆ, ਕਈ ਗੱਲਾਂ ਹੋ ਜਾਂਦੀਆਂ।
ਬਿਲਕੁਲ ਜੀ।
ਸਫ਼ਰ ਦੇ ਵਿੱਚ 100 ਕਿਲੋਮੀਟਰ ਤੇ ਜਾਂਦੇ ਜਾਂਦੇ ਕਈ ਵਾਰੀ ਦਿਹਾੜੀ ਡੰਗਰ ਦੁੱਧ ਉਂਝ ਹੀ ਘੱਟ ਦਿੰਦਾ, ਮੁੜ ਕੇ ਕਈਆਂ ਘਰ ਵਾਲਿਆਂ ਦਾ ਦਿਲ ਨਹੀਂ ਥੋੜਾ ਹੁੰਦਾ, ਆਂਹਦੇ ਲੈ ਦੁੱਧ ਦੱਸਿਆ ਜ਼ਿਆਦਾ ਹੈ, ਨਿਕਲਿਆ ਥੋੜਾ।
ਦਿੰਦਾ ਨਿਕਲਿਆ ਥੋੜਾ।
ਪਰ ਅਸੀਂ ਆਂਹਦੇ ਵੀ ਸਾਡੇ ਘਰ ਬੇਸ਼ੱਕ ਕੋਈ ਵੀਰ ਸ਼ਾਮ ਨੂੰ ਆਵੇ, ਰਾਤ ਰਵੇ, ਦਿਨੇ ਦੋ ਟਾਈਮ ਚੋ ਕੇ ਲੈ।
ਬਸ ਜੀ ਬਸ। ਲਓ ਵੀ 1.45 ਦੀ ਮੈਂਹ ਮਿਲ ਜੂਗੀ।
ਹਾਂਜੀ ਹਾਂਜੀ
ਬਾਕੀ ਹੈ 14-15 ਸੇਰੀ ਆ, ਚੰਗੀ ਸੇਵਾ ਕਰ ਲਿਆ ਜੀ।
ਹਾਂਜੀ, ਬਹੁਤ ਚੰਗੀ। 12 ਤੋਂ ਅੱਜ ਵੱਧ ਅਸੀਂ ਚੋ ਕੇ ਦਵਾਂਗੇ ਥੱਲੇ ਹੋਵੇ।
ਠੀਕ ਆ ਭਰਾ।
ਹਾਂਜੀ।
ਅੱਗੇ ਸੈਕਿੰਡ ਨੰਬਰ ਤੇ ਸਰਵਣ ਵੀਰ ਆਪਣੇ ਕੋਲ ਆਹ ਨੀਲੀ ਆ ਗਈ ਆ।
ਇਹ ਵੀਰ ਜੀ ਹਾਂਜੀ, ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ, ਆ ਬੱਚਾ ਤੇ ਮਗਰ ਕੱਟਾ ਜੀ।
ਲਓ ਜੀ, ਮਗਰ ਕੱਟਾ, ਚੌਥਾ ਚੌਥਾ ਦਿਨ ਹੈ ਅੱਜ।
ਹਾਂਜੀ, ਸੂਈ।
ਸੂਏ ਚ ਹੋਊਗੀ ਤੀਜੇ ਕਿਵੇਂ?
ਦੂਜੇ ਸੂਏ ਕਰਕੇ ਲਈ ਆਪਾਂ, ਤੀਜੇ ਸਮਝ ਲਓ ਤੁਸੀਂ।
ਠੀਕ ਆ ਜੀ।
ਹਾਂਜੀ।
ਲੈ ਵੀ ਕਿੰਨਾ ਦੁੱਧ?
ਦੁੱਧ 10 ਕਿਲੋ ਦੇ ਥੱਲੇ ਮਿਨਵਾ ਆ, ਬੌਲੇ ਚ ਹੀ ਹਾਲੇ ਪੁੱਤ ਖੋਲ ਕੇ ਵਿਖਾ।
ਠੀਕ ਆ।
ਹਾਂਜੀ, ਬਿਲਕੁਲ ਹਾਲੇ ਬੌਲੀ ਬਣ ਰਹੀ ਹੈ ਇਹਦੀ।
ਲਓ ਵੀ 10 ਕਿਲੋ ਇਸ ਵਕਤ ਆ ਬੌਲੀ ਬੂਲੀ ਦੇ ਵਿੱਚ ਹੀ ਆ ਕਰਮਾਂ ਵਾਲੀ।
ਹਾਂਜੀ, ਉਹਨੂੰ ਕਰ ਚੱਲ ਐਂ ਕਰ ਦੇ।
ਆ ਕੋਈ ਨਹੀਂ, ਐਨੂੰ ਤੋੜ ਦੇ ਜੇ ਟੇਢਾ ਕਾਟਾ, ਠੀਕ ਆ ਜੀ।
ਚਵਾਪ ਸਮਾਨ ਵੀ ਬਹੁਤ ਜ਼ਿਆਦਾ ਹੀ ਇਹਦਾ ਵਧੀਆ ਹੈ।
ਸੋ ਟੇਢਾ ਕਾਟਾ ਆ ਗਿਆ ਸੱਜੇ ਪਾਸੇ।
ਹਾਂਜੀ।
ਤੇ ਬਾਕੀ ਤੁਸੀਂ ਵੇਖ ਸਕਦੇ ਜੇ ਬਾਡੀ ਸਟਰਕਚਰ ਦੀ ਗੱਲ ਕਰੀਏ ਤੇ ਮੀਡੀਅਮ ਹਾਈਟ ਦੇ ਵਿੱਚ, ਬਾਕੀ ਲੇਵੇ ਹਵਾਨੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ।
ਹਾਂਜੀ, ਕੋਈ ਭਾਜੀ ਇਹਨੂੰ ਬਾਜ਼ਾਰ ਨਹੀਂਗਾ, ਕੋਈ ਟਾਈਮ ਨਹੀਂਗਾ, ਮਤਲਬ 7 6:30 ਵਜੇ ਦੀ ਦਿਨੇ ਮੈਂ ਚੋਈ ਆ।
ਹਾਂ ਹਾਂ, ਲਓ ਵੀ ਟੇਢੇ ਪਾਸੇ ਕੱਟ, ਬਿਲਕੁਲ ਗੋਲ ਸਿੰਗ ਆ, ਠੀਕ ਆ ਜੀ। ਅੱਖ ਬਿੱਲੀ ਮਲਕੀ ਆ।
ਹਾਂਜੀ, ਦੂਜਾ ਸੂਆ ਇਹ ਸੂਈ ਆ।
ਸੋ ਦੂਜਾ ਸੂਆ ਇਹ ਜਿਹੜੀ ਦੋਸਤੋ ਮੱਝ ਸੂਈ ਆ।
ਹਾਂਜੀ, ਭਾਜੀ ਚਵਾਈ ਤੇ ਕੋਈ ਨਾ 2000 ਮੈਂ ਇਕੱਠੀ ਕਰ ਲਈਏ ਨਾ, ਇੱਕ ਦੀ ਚਵਾਈ ਹੋਊਗੀ, ਐਡੀ ਇਹਦੀ ਚਵਾਈ ਮੈਂ ਦੀ ਚੰਗੀ ਆ।
ਚਵਾਈ ਦੀ ਬਿਲਕੁਲ ਸਾਫ ਸੁਥਰੀ ਆ। ਹਾਂ ਹਾਂ ਹਾਂ,
ਤੇ ਲੰਮੇ ਥਣ ਚੱਡੇ ਵਾਲੀ ਆ ਬਹੁਤ, ਵੇਖੋ ਅੱਗੇ ਤੱਕ ਚੱਡਾ ਵਾ ਪੂਰਾ, ਗਾੜ ਗੂੜ ਦੀ ਵੀ ਪੂਰੀ ਫੁੱਲ ਆ।
ਬਿਲਕੁਲ ਜੀ ਬਿਲਕੁਲ। ਸੋ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ।
ਹਾਂਜੀ ਹਾਂਜੀ, ਫਿਰ ਹਾਲੇ ਸੂਈ ਬਿਲਕੁਲ ਚੌਥੇ ਦਿਨ ਦੀ ਮੈਂ ਸੂਈ ਆ ਭਾਈ ਆ ਵੇਖੋ ਬੱਚਾ।
ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਨੀਲੀ ਰਾਵੀ ਦੀ, ਠੀਕ ਆ। ਸੋ ਮਗਰ ਲੋਹਾ ਕੱਟਾ ਆ ਗਿਆ, ਠੀਕ ਆ, ਮੇਲ ਕਾਫ ਆ।
ਹਾਂਜੀ।
ਤੇ ਵੀਰ ਸਰਵਣ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਆ ਪੌੜਾ ਲਿਆ। ਮੁੱਲ ਭਾਜੀ 1.30 ਦੀ ਦੇ ਦਾਂਗੇ।
1.30 ਦੀ, ਠੀਕ ਆ।
ਹਾਂਜੀ
ਬਾਕੀ ਚਲੋ ਆਏਗਾ ਤਾਂ ਮੌਕੇ ਤੇ ਵੇਖ ਲਿਆ ਜੇ।
ਚਲੋ ਮੌਕੇ ਤੇ ਕੋੜਾ ਵੀਰ ਆਊਗਾ, ਉਹਦਾ ਮਾਨ ਤਾਨ ਕੋਈ ਹੋ ਜਾਊਗਾ ਕੋਈ ਚੱਕਰ।
ਲਓ ਵੀ 1.30 ਦੇ ਵਿੱਚੋਂ ਛੋੜ ਛੱਪਾ ਮੌਕੇ ਤੇ ਮਾਨਤਾਨ ਹੋਊਗਾ।
ਹਾਂਜੀ
ਬਾਕੀ ਬਹਿਣੀ ਬੂਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਥਣ ਵਿਖਾ ਦਿੰਦੇ ਆ।
ਹਾਂਜੀ,
ਹਾਂ, ਆਹ ਦੇਖੋ,
ਚਵਾਈ ਭਾਜੀ ਬਹੁਤ ਚੰਗੀ ਹੈ ਇਹਦੀ, ਠੰਡੀ ਧੀਰੀ ਬੜੀ ਆ।
ਠੀਕ ਆ ਜੀ। ਸੋ ਸਾਫ ਲੇਵਾ ਕਰਮ ਵਾਲੀ ਦਾ।
ਹਾਂਜੀ, ਬਹੁਤ ਚੋਣ, ਹਾਂਜੀ, ਚੋਣ ਚਾਣ ਬਹੁਤ ਚੰਗੀ ਹੈ ਭਾਜੀ।
ਸੋ 1,30,000,
ਰਹਿਣ ਕੱਟਾ ਭਾਜੀ ਰਹਿਣ।
ਠੀਕ ਆ ਠੀਕ ਆ। ਲਓ ਜੀ, ਬਹੁਤ ਵਧੀਆ। ਇੱਕ ਵੀਰ ਸਰਵਣ ਅਗਲੇ ਪਾਸੇ ਤੀਜੇ ਨੰਬਰ ਤੇ ਮੈਂ ਦੀ ਕੀ ਡਿਟੇਲ?
ਇਹ ਪਿਓਰ ਪਾਕਿਸਤਾਨੀ।
ਲਓ ਜੀ, ਪਿਓਰ ਪਾਕਿਸਤਾਨੀ, ਆਹ ਦੇਖੋ, ਠੀਕ ਆ ਜੀ।
ਹਾਂਜੀ, ਆ ਵੇਖੋ, ਇਹ ਰਾਤ ਦੀ ਸੂਈ ਆ ਭਾਜੀ, ਸ਼ਾਮਾਂ ਕੱਲ 4 ਵਜੇ ਦੀ ਮੱਝ ਸੂਈ ਆ।
ਆਹ ਠੀਕ ਆ।
ਜੇਰ ਜਾਰੇ ਨੇ ਪਾਤੀ ਆ, ਦੋ ਡੰਗ ਆਪਾਂ ਚੋਲੀ ਆ।
ਆਪਣੇ ਫਾਰਮ ਤੇ ਜੇਰ ਪਈ ਇੱਥੇ ਹੀ।
ਹਾਂਜੀ, ਇਹ ਆਪਣੇ ਘਰੋਂ ਹੀ ਲਈ, ਹੁਣੇ ਹੀ ਹਲੇ ਲਿਆ ਕੇ ਹੀ ਆਪਾਂ ਲਾਈ ਆ। ਜੇਰ ਜਾਰ ਦੀ ਵੀਡੀਓ ਆਪਣੇ ਕੋਲੇ ਹੈਗੀ ਆ, ਵੀਡੀਓ ਬਣਾ ਲੈਂਦੇ ਭਾਜੀ।
ਅੱਛਾ ਅੱਛਾ ਅੱਛਾ,
ਜਦੋਂ ਕਈ ਵਾਰੀ ਆਂਦੇ ਤੇ ਜੇਰ ਨਹੀਂ ਪਾਈ, ਕੋਈ ਚੱਕਰ ਨਹੀਂ, ਉਹੋ ਜਿਹਾ ਕੋਈ ਚੱਕਰ ਨਹੀਂ ਜੀ।
ਚੰਗੀ ਗੱਲ ਆ। ਅੱਜ ਤੀਜਾ ਦਿਨ ਕਿ ਦੂਜਾ?
ਨਾ ਨਹੀਂ, ਕੱਲ ਸ਼ਾਮੀ 4 ਵਜੇ ਚੋਈ, ਦੋ ਡੰਗ ਹੀ ਹਲੇ ਚੋਈ ਆ, 24 ਘੰਟੇ ਹੋਏ ਆ।
ਕੱਲ ਸ਼ਾਮੀ, ਅੱਜ ਦੂਜੇ ਦਿਨ ਦੇ ਵਿੱਚ 24 ਘੰਟੇ ਹੋਏ ਅਜੇ ਪੂਰੇ।
ਵੇਖੋ ਬੱਚਾ ਹਲੇ ਕੱਟਾ ਮਗਰ, ਕੱਟਾ ਵਾ ਮਗਰ।
ਮਗਰ ਕੀ ਕੱਟੀ ਕੱਟਾ? ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ।
ਹਾਂਜੀ
ਇੱਧਰ ਦੇਖੋ, ਸੋ ਮਗਰ ਕੱਟਾ ਆ ਗਿਆ ਮੇਲ ਕਾਫ। ਤੇ ਵੱਡੀ ਮੈਂ ਚੌੜੇ ਪੱਲੇ ਦੀ ਆ, ਵੱਡੇ ਪੱਲੇ ਦੀ ਆ,
ਬਹੁਤ ਬੱਚੇ ਭਾਈ ਨੀਲੀ ਦੇ ਪਾਉਣ ਵਾਲੀ ਆ। ਇੱਧਰ ਵੇਖੋ, ਉਹ ਤੇ ਚਲੋ ਕਿਸੇ ਨੇ ਭਰਾਇਆ ਨੇ, ਬੱਚੇ ਦੀਆਂ ਵੀ ਲੱਤਾਂ ਲੁੱਤਾਂ ਵੇਖੋ ਕਿੱਡੀਆਂ ਸੋਹਣੀਆਂ।
ਪੂਰਾ ਨਿੱਗਰ ਕੱਟਾ ਹੈ ਮਗਰ, ਹਨਾ।
ਹਾਂਜੀ, ਬਹੁਤ ਜ਼ਿਆਦਾ ਹੀ ਜ਼ਬਰ ਨੇ ਆਦੇ।
ਆ ਲਓ ਜੀ, ਆ ਲੈ ਵੀਰੇ ਖੋਲ ਮਾੜਾ ਤੋਰ ਪਰਲੇ ਪਾਸੇ ਨੂੰ, ਠੀਕ ਆ ਜੀ।
ਦੋ ਦੋ ਡੰਗ ਹੀ ਆਪਾਂ ਚੋਏ, ਤੀਜਾ ਹੁਣ ਚੋਣਾ। ਖੋਲ ਕੇ ਵਿਖਾ ਪੁੱਤ, ਪਰੇ ਵਿਖਾ।
ਸੋ ਸੂਇਆਂ ਦੇ ਵਿੱਚ ਦੂਜੇ ਦੱਸੀਏ,
ਤੀਜੇ ਆ ਭਾਜੀ, ਓਰੀਜਨਲ ਤੀਜਾ ਸੂਆ, ਘਰੋਂ ਹੀ ਮੱਝ ਲਈ, ਤੀਜਾ ਸੂਆ ਸੂਈ ਭਾਈ।
ਤੀਜਾ ਸੂਆ। ਸੋ ਢਾਂਚਾ ਚੈੱਕ ਕਰੋ ਮੇਰਾ ਭਰਾ, ਬਾਡਾ ਬੂਡਾ ਕਰੋ ਚੈੱਕ।
ਇਹ 14 ਕਿਲੋ ਤੋਂ ਪਲੱਸ ਮੈਂ ਦੁੱਧ ਦਿੰਦੀ ਆ। ਬੇਸ਼ੱਕ ਚਲੋ ਆਪਣੇ ਘਰੇ ਸੂ ਵੀ ਵੀਰ ਕੋਈ ਸਾਈ ਬਿਆਨਾ ਕਰ ਲੇ, ਜਿੱਦਣ 14 ਲੀਟਰ ਦੁੱਧ ਦੇ ਦੂਗੀ ਉਦਣ ਲੈ ਜੀ।
ਆ
ਡੰਗਰ ਦਾ ਪਤਾ ਹੁੰਦਾ ਜਿਹਨੇ।
ਲੈ ਬਈ, ਇਹ ਵੀ ਦੋਸਤੋ ਪੱਕੀ ਗੱਲ ਆ, ਠੀਕ ਆ।
ਹਾਂਜੀ, ਬੋਲੇ ਤੇ ਅੱਜ ਦੇ ਹਾਲੇ ਸਵੇਰੇ ਸਾਰੀ ਸਾਫ਼ ਨਹੀਂ ਕੱਢੀ ਕੀਤੀ, ਮਤਲਬ ਛੱਡਿਆ ਵਾ ਵਿੱਚ।
ਸੋ ਹੁਣ ਬੋਲੇ ਬੂਲੇ ਦੇ ਵਿੱਚ ਹੀ ਆ।
ਬਹੁਤ ਜ਼ਿਆਦੀ ਮੈਂਹ ਬਣਦੀ ਆ ਥੱਲੇ ਉਹਦੇ, ਚੰਗੇ ਕੱਦ ਆਖਣ ਨੂੰ ਭਾਵੇਂ ਦੂਜਾ, ਹਾਂਜੀ, ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦਈਏ, ਤੀਜਾ ਸੂਆ ਸੂਈ ਹਰ ਵਾਰੀ ਆਈ ਮੱਝ।
ਸੋ ਬਾਕੀ ਪੂਰੀ ਵੱਡੀ ਕੱਦ ਕਾਠੀ ਆ, ਸਿੰਗਲ ਹੱਡੀ ਆ। ਜਿਵੇਂ ਬਾਕੀ ਨਿਸ਼ਾਨੀਆਂ ਵੀ ਤੁਸੀਂ ਵੇਖੋਗੇ, ਨਿਸ਼ਾਨੀਆਂ ਮਗਰਲੇ ਪੈਰ, ਇੱਕ ਥਣ ਵਾਈਟ, ਬਾਕੀ ਚੱਡੇ ਦੀ ਪੱਧਰ ਬਹੁਤ ਖੂਬਸੂਰਤ।
ਹਾਂਜੀ ਹਾਂਜੀ ਹਾਂ, ਦੋਵੇਂ ਪਾਸੇ ਭਾਈ ਚੱਡੇ ਦੇ ਵੀ ਡੱਬ ਹੈਗੇ, ਵੇਖੋ ਬਹਾਨੇ ਦੇ ਦੋਵੇਂ ਪਾਸੇ ਡੱਬ ਹੈਗੇ।
ਹਾਂ, ਦੋ ਪਾਸੇ ਹਾਂ ਚੱਡੇ ਦੇ ਡੱਬ ਆ ਤੇ ਵੱਡੀ ਮੈਂਹ ਆ।
ਹਾਂਜੀ
ਬਾਕੀ ਬੋਲੇ ਤੇ ਜੇ ਬਿਲਕੁਲ ਸਾਫ਼ ਨਹੀਂ ਕੀਤੀ ਗਈ।
ਹਾਂਜੀ, 14-15 ਸਰੀ ਫਿਰ ਚਵਾਈ ਭਾਜੀ ਬਹੁਤ ਜ਼ਿਆਦੀ ਚੰਗੀ ਹੈ ਜੀ।
ਨਹੀਂ, ਮੈਂਹ ਚੰਗੀ ਹੈ ਵੀਰ।
ਹਾਂਜੀ, ਬਹੁਤ ਇਹ ਦੁੱਧ ਇਹਨੇ 14-15 ਲੀਟਰ ਦੁੱਧ ਇਹਨੇ ਮੈਂ ਦੇਣਾ ਹੀ।
ਸੋ ਬਾਕੀ ਵੱਡੀ ਹਾਈਟ ਕੱਦ ਵਾਲੀ ਮੈਂਹ ਆ, ਠੀਕ ਹੈ ਜੀ।
ਹਾਂਜੀ, ਪੂਰੇ ਫੁੱਲ ਸਾਈਜ਼, ਪੂਰੇ ਫੁੱਲ ਸਾਈਜ਼ ਦੀ ਮੈਂਹ ਆ।
ਇਹਨੇ ਨਾਲ ਕੱਢਿਆ ਤੇ ਕੱਢਣਾ ਕਿੰਨੇ ਆ, ਫੁੱਲ ਵੱਡੇ ਸਾਈਜ਼ ਦੀ ਆ। ਤੇ ਕੀ ਮੁੱਲ ਰਹੂਗਾ ਇਹਦਾ ਵੀਰ?
ਮੁੱਲ ਵੀ ਜੀ ਇਹਦਾ ਵੀ 1.45।
1.45।
ਹਾਂਜੀ
ਲਓ ਵੀ ਲੈਣ ਦੇਣ ਜਿਹੜਾ ਕਿਸਾਨ ਵੀਰੋ 1,45,000 ਰਹੂਗਾ।
ਹਾਂਜੀ
ਸੋ ਤੀਜਾ ਸੂਆ ਜਿਹੜਾ ਓਰੀਜਨਲ ਇਹ ਮੈਂਹ ਸੂਈ ਆ।
ਹਾਂਜੀ ਹਾਂਜੀ ਹਾਂਜੀ
ਫੇਸ ਕੁਆਲਿਟੀ ਬਹੁਤ ਸੋਹਣੀ ਆ, ਗੋਲ ਸਿੰਗ, ਮੱਥੇ ਬੱਲ, ਮਗਰ ਕਟਾ, ਬਹੁਤ ਪਲਿਆ ਪਲੀਤਾ ਬੱਚਾ ਦਿੱਤਾ।
ਹਾਂਜੀ ਹਾਂਜੀ ਹਾਂਜੀ
ਗਾਂ ਮੇਰਾ ਭਰਾ ਕੋਈ ਚੰਗੇ ਚਲੋ ਸੀਮਨ ਭਰਾ ਲੂਗਾ ਨੀਲੀ ਰਾਵੀ ਦੇ ਬੱਚੇ ਚੰਗੇ ਪਾ ਦਿਓਗੇ, ਠੀਕ ਆ ਜੀ।
ਹਾਂਜੀ।
ਆਹ ਦੇਖੋ,
ਦੁੱਧ ਦੀ ਭਾਈ ਤਸੱਲੀ ਵਾਲੀ ਆ ਤੇ ਗਾਰੰਟੀ ਵਾਲੀ ਮੈਂਹ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਅੱਗੇ ਨੈਕਸਟ ਆਪਣੇ ਕੋਲ ਵੀਰ ਸਰਵਨ ਇੱਕ ਇਧਰ ਆ ਝੋਟੀ ਮੈਂਹ ਖੜੀ ਆ ਆਪਣੇ ਕੋਲ ਲੈ ਵੀ, ਠੀਕ ਆ।
ਹਾਂਜੀ, ਇਹ ਵੀ ਤੀਜਾ ਸੂਆ ਸੂਈ, ਇਹ ਵੀ ਰਾਤ ਹੀ ਆਈ ਹੈ ਭਾਜੀ ਆਪਣੇ ਕੋਲ। ਹਾਂਜੀ, ਤੀਜਾ ਸੂਆ ਸੂਈ ਆ, 20 ਕੁ ਦਿਨਾਂ ਦੀ ਕੋਈ ਮੰਨ ਕੇ ਚੱਲੂ ਆਵੇ ਸੂਈ ਆ, ਕੱਟਾ ਮਗਰ ਆ।
ਤੀਜਾ ਸੂਆ, ਠੀਕ ਆ। ਠੀਕ, ਤੁਹਾਡੇ ਕੋਲ ਤੇ ਕੱਲ ਰਾਤੀ ਆਈ ਆ,
ਰਾਤੀ ਆਪਣੇ ਇੱਕੋ ਡਾਂਗੀ ਪਾਈ ਚੋਇਆ, ਦਿਨੇ ਆਪਾਂ ਚੋਈ ਆ, ਰਾਤ ਉਹਨਾਂ ਨੇ ਚੋਈ ਆ, ਸਵੇਰੇ ਆਪਾਂ ਚੋਈ ਆ।
ਠੀਕ ਆ।
ਅੱਜ ਇਹਨੂੰ ਸੂਈ ਨੂੰ ਕੋਈ 20 ਕੁ ਦਿਨਾਂ ਦਾ ਆਵੇ ਬੱਚਾ ਹੈਗਾ ਮਗਰ ਕੱਟਾ ਇਹਦੇ।
ਠੀਕ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ, ਕੱਟਾ ਹੀ ਮਗਰ ਇਹਦੇ ਵੀ।
ਹਾਂਜੀ, ਕੱਟਾ ਇਹਦੇ ਮਗਰ ਵੀ।
ਲਓ ਵੀ ਇਹਦੇ ਮਗਰ ਵੀ ਕੱਟਾ ਹੀ ਹੈ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਚਵਾਪ ਸਮਾਜ ਜ਼ਿਆਦਾ ਚੰਗਾ।
ਕੋਈ 20 ਕੁ ਦਿਨਾਂ ਦਾ ਬੱਚਾ। ਲਿਆਓ ਕੱਢ ਕੇ ਬਾਹਰ ਇਹਨੂੰ ਤੋੜ ਦਿਆ ਜੀ।
ਇਹਨੂੰ ਲਿਆ ਪਤੇ ਨੂੰ ਲੈ।
ਸੋ ਬਾਕੀ ਅੱਖ ਬਿੱਲੀ ਮੰਨ ਗਈ ਹੈ, ਠੀਕ ਆ ਜੀ, ਨੀਲੀ ਦੇ ਵਿੱਚ ਹੀ ਮੰਨ ਲਿਆ ਜੀ ਇਹਨੂੰ ਵੀ।
ਹਾਂਜੀ ਹਾਂਜੀ
ਤੇ ਕੱਦ ਹਾਈਟ ਮੀਡੀਅਮ ਦੇ ਵਿੱਚ, ਮਗਰ ਇਹਦੇ ਕੱਟਾ ਮੇਲ ਕਾਫ, 20 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਇਸ ਵਕਤ ਕਿੰਨਾ ਦੁੱਧ ਚਵਾਵਾਂਗੇ?
ਇਹ ਟਾਈਮ ਤੇ ਭਾਈ ਸਾਨੂੰ ਘਰ ਵਾਲਿਆਂ 12 ਕਿਲੋ ਦੱਸਿਆ, 10 ਕਿਲੋ ਦੁੱਧ ਦੇ ਥੱਲੇ ਤੋਲਵਾ ਹੈਗਾ।
ਹੂੰ
ਹਾਂਜੀ, ਇਹ ਬਿਲਕੁਲ ਇਹਦਾ 10 ਕਿਲੋ ਤੋਂ 10.5 ਹੋ ਜਾਊਗਾ, ਘੱਟ ਨਹੀਂ ਹੈਗਾ।
ਹੂੰ ਠੀਕ ਆ।
ਹਾਂਜੀ,
ਲਓ ਵੀ 10 ਕਿਲੋ ਤੋਂ ਕਿਸਾਨ ਵੀਰੋ ਘੱਟ ਨਹੀਂ ਦੁੱਧ, ਵੈਸੇ 10 ਬਾਹਰ ਹੀ ਆ।
ਹਾਲੇ ਇਹਨੇ ਵੱਧ ਜਾਣਾ ਦੁੱਧ, ਸਾਨੂੰ ਪਤਾ ਨਾ ਸੇਵਾ ਨਾਲ ਵਧਾ ਲੈਣਾ ਆਪਣੀ ਨਾਲ।
20 ਦਿਨਾਂ ਦੀ ਸੂਈ ਥੱਲੇ 10 ਤੋਂ ਬਾਹਰ ਬਾਹਰ ਦੁੱਧ ਆ, ਪਰ 10 ਹੀ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ।
ਦੁੱਧ ਜ਼ਿਆਦਾ ਹੀ ਹੈ, ਚਲੋ 10 ਕਿਲੋ ਤੁਸੀਂ ਮੰਨ ਕੇ ਚੱਲੋ।
ਹਾਂ
ਬਾਕੀ ਜੇ ਕੋਈ 2-4 ਦਿਨ ਆਪਣੇ ਕੋਲੇ ਰਹੀ ਤੇ ਆਪਾਂ 12 12.5 ਲੀਟਰ ਚੋ ਕੇ ਦਵਾਂਗੇ।
ਠੀਕ ਆ।
ਹਾਂਜੀ, ਬਹੁਤ ਪਤਲੇ ਚੰਮਦੀ ਆ ਭਾਜੀ, ਦੇਖੋ ਐ ਕਿਤੇ ਕਾਗਜ਼ ਵਰਗਾ।
ਲਓ ਵੀ ਠੀਕ ਆ। ਸੋ ਚੰਗੀ ਮੈਂਹ ਆ।
ਹਾਂਜੀ
ਸੋ ਨਿਸ਼ਾਨੀਆਂ ਦੇ ਵਿੱਚ ਵੀ ਹੈ, ਠੀਕ ਆ ਜੀ। ਜਿੱਡੀ ਕਿ ਲਿਮਟਿਡ ਨਿਸ਼ਾਨੀ ਮਾਰਕਿੰਗ ਹੋਣੀ ਚਾਹੀਦੀ ਉਨੀ ਕੁ ਹੈਗੀ ਆ,
ਹਾਂਜੀ ਹਾਂਜੀ ਹਾਂਜੀ, ਉਹ ਵੀ ਸਾਰੀਆਂ ਨੀਲੀ ਵਾਲੀਆਂ ਨਿਸ਼ਾਨੀਆਂ ਹੈਗੀਆਂ। ਆਪੋ ਚੁੱਕ ਲਈ।
ਠੀਕ ਆ। ਠੀਕ। ਅੱਛਾ ਸਰਵਨ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹ ਡਿਮਾਂਡ ਭਾਜੀ ਇਹ ਪੂਰੇ ਲੱਖ ਰੁਪਏ ਦੀ ਦੇ ਦਾਂਗੇ ਆਪਾਂ।
ਪੂਰੇ ਲੱਖ ਦੀ, ਠੀਕ ਆ ਵੀਰੇ।
ਹਾਂਜੀ ਹਾਂਜੀ
ਲਓ ਵੀ ਇਹ ਪੂਰੇ ਲੱਖ ਦੀ ਮਿਲ ਜੂਗੀ।
ਹਾਂਜੀ, ਆਹ ਵੇਖ ਲਓ ਬੱਚਾ, 10 ਤੋਂ ਵੱਧ ਹੈ ਬਾਈ, ਚੋ ਗਏ ਆ ਦੋ ਟਾਈਮ ਕੋਈ ਚੋ ਕੇ ਲੈ ਜਾ, ਤਿੰਨ ਟਾਈਮ ਚੋ ਕੇ ਲੈ ਜਾ।
ਇਧਰੋਂ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਸੋ 10 ਕਿਲੋ ਤੋਂ ਬਾਹਰ ਵਾਰੀ ਦੁੱਧ ਆ, ਮਗਰ ਕੱਟਾ ਮੇਲ ਕਾਫ। ਹਾਂ, ਸੋ ਬਾਕੀ ਥਣ ਵੀ ਤੁਹਾਨੂੰ ਅੱਗੇ ਆਪਾਂ ਲਾਗੇ ਤੋਂ ਵਿਖਾ ਦਿੰਦੇ ਆ। ਆਹ ਕਰੋ ਚੈੱਕ।
ਹਾਂਜੀ, ਚੁਆਈ ਬੜੀ ਚੰਗੀ ਹੈ ਭਾਜੀ ਇਹਦੀ, ਪੋਲੀ ਆ, ਕਿਤੇ ਭੂਰ ਨਹੀਂ, ਕਿਤੇ ਛੱਟਾ ਨਹੀਂ।
ਠੀਕ ਹੈ ਬਾਈ, ਪੂਰੇ ਲੱਖ ਦੀ?
ਪੂਰੇ ਲੱਖ ਦੀ।
ਲਓ ਜੀ, ਪੂਰੇ ਲੱਖ ਦੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਅੱਗੇ ਵੀ ਸਰਵਨ ਆਪਣੇ ਕੋਲ ਇਹ ਗੱਭਣ ਆ ਗਈ ਹੈ।
ਇਹ ਭਾਜੀ ਮੱਝ, ਇਹ ਆਪਣੇ ਕੋਲੇ ਦੂਰੀ ਵਾਲੀ ਮੱਝ ਆਈ ਆ।
ਆਹ।
ਇਹ ਪਿਛਲੇ ਸਾਲ ਵੀ ਆਪਣੇ ਘਰੇ ਮੱਝ ਸੂਈ ਸੀ।
ਹਾਂ।
ਇਹ ਨਾ ਵੀ ਕੋਈ ਆਖੇ ਦੂਰੀ ਵਾਲੀ ਖਰੀ ਕਿਸੇ ਨੇ ਕਿਸੇ ਨੁਕਸ ਤੋਂ ਵੇਚਤੀ ਆ।
ਹਾਂ।
ਇਹ ਮਤਲਬ ਉਹਨਾਂ ਕੋਈ ਲੇਬਰ ਲਾਵਰ ਦੀ ਮੁਸ਼ਕਲ ਆ, ਤਾਂ ਕਰਕੇ ਮੱਝ ਆਈ।
ਹਾਂ।
ਇਹ ਲੋਹੀ ਮੈਂਹ ਆ।
ਬੜੀ ਵੱਡੀ ਨਾਲੇ ਯਾਰ।
ਹਾਂਜੀ, ਇਹ ਭਾਜੀ 14 ਲੀਟਰ ਤੋਂ ਦੁੱਧ ਜਿਹੜਾ ਤੋਲਵਾ ਨਾ ਤੋਲਵਾ, ਬੇਸ਼ੱਕ ਆਪਣੇ ਨਾਲ ਕੋਈ ਸਾਈ ਬਿਆਨਾ ਕਰ ਲੇ, ਜਿੱਧਰ ਸੂਗੀ ਚੋ ਕੇ ਮੱਝ ਆਪਣੇ ਘਰੋਂ ਖੜੇ ਨਾ ਕਿ ਕੋਈ ਪਿੱਛੇ ਦਾ ਨੁਕਸ ਨਹੀਂ ਇਹਨੂੰ।
ਆਹ। ਆਹ। ਲਓ ਵੀ ਐਡੇ ਢਾਂਚੇ ਲਈ ਮੈਂ ਇਹਨੂੰ ਨਾਰਮਲੀ ਚਲੋ 14 15 ਲੀਟਰ ਆਪਾਂ ਕਹਿ ਦਿੰਦੇ ਵੀ ਆਂਦਾ ਕੁਝ ਨਹੀਂ।
ਹਾਂਜੀ ਭਾਜੀ, ਇਹਨਾਂ ਦੁੱਧ ਥੱਲੇ ਆਪਾਂ ਚੋਇਆ ਏ। ਬਾਕੀ
ਤੇ ਪਿਛਲੇ ਸੂਬੇ ਵੀਰਾਂ ਦਾ ਵੀ ਆਪਾਂ ਹੀ ਸੇਲ ਕੀਤੀ ਸੀ, ਹੁਣ ਤੀਜੇ ਸੂਣੀ ਆ।
ਹਾਂ ਤੀਜੇ। ਬਾਕੀ ਭਾਜੀ ਲੋਹੀ ਮੱਝ ਦਾ ਉਂਝ ਵੀ ਸਿਆਣਿਆਂ ਦੇ ਨੇ ਨਾ, ਮੈਂਹ ਲੋਹੀ ਤੇ ਜ਼ਮੀਨ ਰੋਹੀ ਤੇ ਬਲਦ ਨਾਰਾ, ਭਾਵੇਂ ਦਰਿਆਓਂ ਪਾਰ ਹੀ ਬੈਠਾ ਉਹ ਸੌਦਾ ਕਰ ਲੈਣਾ ਜੇ, ਘਾਟਾ ਕੋਈ ਨਹੀਂ ਹੁੰਦਾ।
ਆਹ। ਆਹ। ਘਾਟਾ ਕੋਈ ਨਹੀਂ ਹੈਗਾ।
ਹਾਂਜੀ, ਇਹ ਮੈਂਹ ਲੋਹੀ, ਇਹ ਅੱਗੇ ਪਿਛਲੇ ਸਾਲ ਆਪਾਂ ਸੁਰ ਸਿੰਘੋਂ ਲਈ ਤੇ ਖਾਲੜੇ ਵਿੱਚ ਹੀ ਖਾਲੜਿਓਂ ਫੇਰ ਐਰਕੀ ਆਪਾਂ ਲੈ ਜਾਂਦੀ ਆ।
ਬਿਲਕੁਲ ਬਿਲਕੁਲ। ਆਹ। ਹਾਂ।
ਤੇ ਕੋਈ ਵੀਰ ਆਪਣੇ ਨਾਲ ਸਾਈ ਬਿਆਨਾ ਕਰ ਜੇ, ਚੋ ਕੇ ਲੈ ਜੇ।
ਆਹ।
ਪਿਛਲੇ ਸਾਲ ਕੱਟੀ ਵੀ ਇਹਦੀ ਮਰ ਗਈ ਸੀ ਤੇ ਵੰਗੇ ਵੰਗੇ ਦੇ ਗਿੱਜੀ ਆ, ਪਹਾੜੇ ਦੇ ਮੱਝ ਮਿਲਦੀ ਆ ਘਰ ਰੱਖਣ ਵਾਲੇ ਨੂੰ ਤੇ ਬਹੁਤ।
ਹਾਂ। ਕਿਤੇ ਇਹ ਗੱਲ ਤਾਂ ਨਹੀਂ ਵੀਰ ਸਰਵਣ ਸਿੰਘ ਵੀ ਇੱਕ ਸੂਬੇ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਨਾਲ ਉਦੋਂ ਬਿਆਨਾ ਕਰ ਲੈਂਦਾ ਵੀ ਅਗਲੇ ਸੂਬੇ ਜਦੋਂ ਟੁੱਕੀ ਮੈਨੂੰ ਦੇਣੀ ਜੀ?
ਭਾਜੀ ਮੈਂ ਇਹ ਗੱਲ ਦਾ ਆਪਣਾ ਵਾਅਦਾ ਹੁੰਦਾ ਏ, ਕਈਆਂ ਜਿਹੜੇ ਕੋਈ ਠੱਗੀ ਵਾਲਾ ਕੰਮ ਹੁੰਦਾ, ਮੱਝ ਦੇਤੀ ਨਾ ਕਿਸੇ ਨੂੰ, ਐਰ ਕਿ ਜਿਵੇਂ ਲੱਖ ਦੇ ਦਿੱਤੀ ਤੇ ਦੂਜੀ ਵਾਰੀ ਅਗਲੇ ਨੂੰ ਆਖੀਏ 70 ਦੀ, ਇਹ ਕੰਮ ਨਹੀਂ ਹੁੰਦਾ।
ਹਾਂ। ਹਾਂ। ਹਾਂ।
ਪਹਿਲੀ ਗੱਲ ਤਾਂ ਕੋਈ 2-4 ਹਜ਼ਾਰ ਵਾਧਾ ਦੇ ਕੇ ਅਗਲੇ ਨੂੰ ਲਿਆਈਦੀ ਆ।
ਸਵਾਦ ਹੀ ਫੇਰ ਆ ਜੀ।
ਅਸੀਂ ਆਂਦੇ ਨੇ ਵੀ ਸੂਆ ਪੀ ਲਓ, ਅਗਲੇ ਸੂਏ ਮੱਝ ਸਾਡੀ ਸਾਨੂੰ ਦੇ ਦਿਓ।
ਬਸ ਬਸ।
ਅਸੀਂ ਕਦੇ ਅਸੀਂ ਹਜ਼ਾਰਾਂ ਹੀ ਡੰਗਰ ਮੱਝ ਤਰ੍ਹਾਂ ਫੇਰ ਲੈ ਆਉਣਾ ਵਾਪਸ ਤੇ।
ਹਾਂ, ਚੰਗਾ ਚੰਗਾ ਹੀ ਆਉਂਦਾ ਜੀ।
ਹਾਂ, ਪਰ ਨਾਲੋਂ ਯਾਰ ਕਿ ਉਹਨਾਂ ਨੂੰ ਕੋਈ 10-20 ਹਜ਼ਾਰ ਵੱਧ ਹੀ ਦੇ ਕੇ ਯਾਰ ਕੀ ਲਿਆਂਦੀ ਆ।
ਹਾਂ। ਠੀਕ ਆ। ਲਓ ਵੀ ਮੈਂ ਤੁਸੀਂ ਇੱਕ ਵਾਰੀ ਚੈੱਕ ਕਰੋ, ਤੀਜਾ ਸੂਆ ਇਸ ਮੈਂ ਨੇ ਸੁਣਾ,
ਹਾਂਜੀ ਹਾਂਜੀ, ਹਾਲੇ ਨੇ ਦਿਨ 8 ਲੈ ਜਾਣੇ ਆ।
13 14 ਸਿਰੀ ਇਹ ਮੈਂ ਆ ਤੇ ਪੂਰੀ ਵੱਡੀ ਕੱਦ ਕਾਠੀ ਆ ਮੈਂ ਦੀ, ਇੱਧਰ ਚੈੱਕ ਕਰੋ, ਠੀਕ ਆ ਜੀ।
ਹਾਂ, ਜ਼ਿਆਦਾ ਭਾਈ 14 ਕਿਲੋਆਂ ਤੋਂ ਜ਼ਿਆਦਾ ਹੈ। ਬਾਕੀ ਜਿੱਥੋਂ ਲਈ ਤੋਲਵਾਂ ਦੁੱਧ ਦਿੰਦੀ ਰਹੀ ਹੈ 14 ਲੀਟਰ ਤੋਂ ਬਾਹਰ।
ਆ ਸੋ ਲੋਹੀ ਮੈਂ ਆ, ਬਾਕੀ ਫੁੱਲ ਵਜਨ ਵਟਾ ਕਰਮ ਵਾਲੀ ਨੂੰ ਤੇ ਕੱਦ ਫੁੱਲ ਬੜਾ ਵੱਡਾ।
ਹਾਂਜੀ, ਹਾਲੇ ਨੇ ਬਾਨਾ ਭਾਈ ਐਨਾ ਨਾ ਚੱਡਾ ਇਹ ਬਾਹਰ ਨੂੰ ਕੱਢ ਕੇ ਸੁੰਦੀ ਆ, ਬਹੁਤ ਜ਼ਿਆਦੀ ਚਵਾਈ ਬੜੀ ਚੰਗੀ।
ਆਹ ਦੇਖੋ ਜੀ। ਸੋ ਪੰਡਾ ਪਾਊਗੀ ਵੀਰਾਂ ਦਾ ਵੀ ਜਦੋਂ ਬਿਲਕੁਲ ਆਵਾਂ ਭਾਵਾਂ ਤੇ ਆਉਂਦੀ ਆ ਵੀ ਕਰਮਾਂ ਵਾਲੀ ਫੁੱਟ ਫੁੱਟ ਹੀ ਚੱਡਾ ਲੇਵਾ ਮਗਰ ਕੱਢਦੀ ਆ।
ਹਾਂਜੀ
ਸੋ ਲੋਹੀ ਮੈਂ ਆ ਤੇ ਪੂਰੀ ਵੱਡੀ ਹਾਈਟ ਕੱਦ ਦੀ ਆ।
ਹਾਂਜੀ, ਚਵਾਈ ਬੜੀ ਸਾਫ ਹੈ ਬਾਈ, ਪੋਲੀ ਬੜੀ ਹੈ, ਫਿਰ ਬੱਚਾ ਹੀ ਭਾਵੇਂ ਇਹਨੂੰ ਨਿਗਾਹ ਜਾ ਚੋਲੇ।
ਓਡੀ ਵੀਰ ਸਰਵਣ ਸਿੰਘ ਹੋਣਾਂ ਨੇ ਆਪ ਆਪਦੀ ਹਵੇਲੀ ਦੀ ਬਾਉਂਡਰੀ ਦੀ ਆ, ਤੁਸੀਂ ਵੇਖ ਸਕਦੇ ਕੰਧ ਨਹੀਂ ਕੀਤੀ ਕਿ ਜਿੱਡੀ ਮੈਂ ਆ ਤੇ ਪੂਰੇ ਵੱਡੇ ਹਾਈਟ ਕੱਦ ਵਿੱਚ ਆ।
ਹਾਂਜੀ ਹਾਂਜੀ, ਫਿਰ ਚਾਰੂ ਚੂਰੂ ਬਹੁਤ ਜ਼ਿਆਦੀ ਆ।
13 14 ਸਿਰੀ ਮੈਂ ਆ, ਠੀਕ ਆ ਜੀ।
ਹਾਂਜੀ, 14 ਤੋਂ ਭਾਜੀ ਵੱਧ ਦਿੰਦੀ, ਚਲੋ ਆਪਾਂ ਹੁਣ ਵੱਧ ਕੀ ਦੱਸਣਾ, ਬਾਕੀ ਉਹਦੇ ਦੁੱਧ ਅਸੀਂ ਵੱਧ ਚੋਇਆ ਹੈ।
ਹਾਂ।
ਹਾਲੇ ਨੇ 2-4 ਦਿਨ ਲੈ ਜਾਣੇ ਆ ਸੂਣ ਤੇ ਨੇ।
ਹਾਂ।
ਬਹੁਤ ਬਹੁਤ ਜ਼ਿਆਦੀ ਬਾਈ ਨੇ ਆਪਾਂ ਟੁੱਕੀ ਡੰਗਰ ਦੀ ਜਿੱਥੋਂ ਕੋਈ ਲਿਆਂਦੀਆਂ ਹੁਣ ਆਪਾਂ ਤਸੱਲੀ ਨਹੀਂ ਦਿੰਦੇ।
ਠੀਕ ਆ ਜੀ, ਠੀਕ ਆ।
ਇਹਦੀ 100 ਦਾ 100% ਹੀ ਆਪਣੀ ਗਾਰੰਟੀ ਆ।
ਸੋ ਨਾਲ ਦੀ ਨਾਲ ਦੋਸਤੋ ਲੋਹੀ ਹੈ ਤੇ ਬਾਕੀ ਹੈ ਵੀ ਬਲੈਕ ਇੱਕ ਰੰਗ ਆ ਕਰਮ ਵਾਲੀ ਪੂਛ ਤੱਕ, ਠੀਕ ਆ ਜੀ, ਮੱਥੇ ਤੋਂ ਲੈ ਕੇ।
ਕੋਈ ਹਾਂਜੀ ਹਾਂਜੀ, ਕੋਈ ਵੀਰ ਆਪਣੇ ਜੇ ਕੋਈ ਪਹਿਲੀ ਗੱਲ ਤਾਂ ਆਪਾਂ ਵੇਚਣੀ ਸੂਈ ਆ, ਜੇ ਕਿਸੇ ਦਾ ਮਾਣ ਹੋਵੇ ਕੋਈ ਸਾਈ ਬਿਆਨਾ ਕਰ ਲੇ, ਇਹ ਨਹੀਂ ਆਪਾਂ ਆਂਦੇ ਵੀ ਅੱਜ ਹੀ ਥਣ ਖਿੱਚ ਕੇ ਲੈ ਜਾਓ, ਸੂਈ ਮੱਝ ਲੈ ਜੇ ਆਪਣੇ ਘਰੋਂ ਕੋਈ ਧੁੜਕੋ ਨਹੀਂ ਆਪਣੇ ਤੇ ਮੈਨੂੰ ਭਰੋਸਾ ਪੂਰਾ ਮਾਣ ਆ ਮੈਨੂੰ ਇੱਥੇ।
ਆ ਆ ਤੇ ਕੋਈ ਧੁੜਕੂ ਹੀ ਨਹੀਂ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਸਰਵਣ ਵੀਰੇ ਕੀ ਮੁੱਲ ਜੇ ਅੱਜ ਲੈ ਕੇ ਜਾਂਦਾ ਕੋਈ ਗੱਭਣੀ ਗੱਭਣ ਕੀ ਡਿਮਾਂਡ ਹੋਊਗੀ?
ਇਹਦਾ ਵਿੱਚ 1.5 ਲੱਖ ਰੁਪਈਆ ਮੁੱਲ ਆ, ਕੋਈ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਆ
ਦੁੱਧ ਆਪਾਂ 14-15 ਲੀਟਰ ਕਰਮਾਂ ਦੇ ਥੱਲੇ ਚੋ ਕੇ ਦੇਣਾ।
ਲਓ ਵੀ ਮੈਂਹ ਵੱਡੀ ਹੈ ਦੋਸਤੋ, ਭਾਵੇਂ 14 ਚਵਾਵੇ, ਚਾਹੇ 15 ਚਵਾਵੇ, ਕਿਸੇ ਭਰਾ ਦੀ ਸੇਵਾ ਤੇ।
ਫਿਰ ਚਵਾਈ ਵੀ ਕੋਈ
1.5 ਲੱਖ ਦੀ ਮੈਂ ਤਾਂ ਵਾਕਈ ਕੋਈ ਲੈ ਕੇ ਜਾਊਗਾ ਤੇ 1.5 ਲੱਖ ਰੁਪਈਆ ਲਾਇਆ ਹੋਊਗਾ ਕਿਸੇ ਭਰਾ ਨੇ, ਤੇ ਕੋਈ ਇਹ ਨਹੀਂ ਕਹਿੰਦਾ ਵੀ 1.5 ਲੱਖ ਕਿੱਥੇ ਲਾਇਆ। ਤੇ ਪੂਰੀ ਜੰਮੀ ਪਲੀ ਤੇ ਫੁੱਲ ਵੱਡੀ ਹਾਈਟ ਕੱਦ ਦੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਥਣਾਂ ਦੀ ਲੇਵੇ ਦੀ ਬੜੀ ਸਾਫ ਸੁਥਰੀ ਆ, ਧੁੰਨ ਤੋਂ ਲੈ ਕੇ ਤੇ ਤੂੰ ਤੱਕ ਜਿਹੜਾ ਲੇਵਾ ਬਣਾਊਗੀ।
ਵੀਰ ਜੀ, ਇੱਥੇ ਕੋਈ ਲਾਗੇ ਬੰਨੇ ਖੜਦਾ ਤੇ ਆਪਾਂ ਗਾਰੰਟੀ ਵੀ ਦਿੰਨੇ ਆ।
ਆ
ਬਾਕੀ ਵੀਰ ਕੋਈ ਸੂਈ ਲੈ ਜੇ, ਆਪਾਂ ਨੂੰ ਇਹ ਨਹੀਂਗਾ ਵੀ ਇਹ ਜਾਂ ਪਿੱਛਾ ਮਾਰਦੀ, ਆਪਾਂ ਨੂੰ ਰਾਖੀ ਰੱਖਣੀ ਪੈਣੀ ਆ।
ਆ
ਇਹਦੇ ਵਿੱਚ ਕੋਈ ਅੱਜ ਤੱਕ ਦੇ ਕਰਮਾਂ ਵਾਲੀ ਗਾਂ, ਚਲੋ ਸਾਹ ਵਾਲੀ ਚੀਜ਼ ਆ, ਅੱਜ ਤੱਕ ਦੇ ਇਹਦੇ ਵਿੱਚ 1 ਰੁਪਈਏ ਦਾ ਵੀ ਨੁਕਸ ਨਹੀਂ ਭਾਜੀ ਹੈਗਾ, ਬਹੁਤ ਜ਼ਿਆਦਾ ਸਾਫ਼ ਆ ਮੱਝ।
ਆ ਤੇ 24 ਕੈਰਟ ਕਰਮ ਵਾਲੀ ਡਾਇਮੰਡ ਹੀ ਹੈ ਕਿ ਗੱਲ ਕਾਹਦੀ ਆ।
ਹਾਂਜੀ ਹਾਂਜੀ।
ਲਓ ਵੀ ਬਿਲਕੁਲ ਬਿਲਕੁਲ।
ਲੋਹੀ ਮੱਝ ਤੇ ਵੈਸੇ ਵੀ ਚੰਗੀ ਹੁੰਦੀ ਆ।
ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ, ਵੱਡੀ ਮੈਂਹ ਆ, ਅੱਗੇ ਮੇਰਾ ਭਰਾ ਹੱਥ ਪਾ ਸਕਦੇ ਹੋ ਤੁਸੀਂ, ਪਸੰਦ ਆਊਗੀ।
ਹਾਂਜੀ
ਅੱਗੇ ਵੀਰ ਸਰਵਨ ਆਪਣੇ ਕੋਲ ਇੱਕ ਆਹ ਗੱਭਣ ਖੜੀ ਆ ਮੈਂ,
ਹਾਂਜੀ। ਇਹ ਵੀ ਤੀਜਾ ਸੂਆ, ਇਹ ਵੀ ਸੂਣੀ ਆ ਵੀ ਅੱਜ ਹੀ।
ਤੀਜਾ ਸੂਆ।
ਹਾਂਜੀ,
ਲਓ ਜੀ, ਤੀਜਾ ਸੂਆ ਬਾਹਰ ਕੱਢ ਕੇ ਦਿਖਾ ਦਿੰਦੇ, ਤਿਆਰੀ ਤੇ ਹੈ ਤਕਰੀਬਨ ਹਨਾ।
ਦਿਖਾ। ਇਹ ਵੀ ਤਿਆਰੀ ਹੈ ਭਾਜੀ, ਬਸ ਇੱਕ ਦੋ ਦਿਨ ਹੀ ਇਹਨੇ ਖੜਨੇ ਆ।
ਲਓ ਵੀ ਦਿਹਾੜੀ ਡੰਗ ਦੀ ਖੇਡ ਆ, ਤਿਆਰੀ ਤੇ ਆਲਮੋਸਟ।
ਹਾਂਜੀ।
ਬਾਕੀ ਤੁਸੀਂ ਵੇਖ ਸਕਦੇ ਜੀ, ਤੀਜਾ ਸੂਆ, ਛੋਟਾ ਸਿੰਗ।
ਇਹ ਵੀ ਥਣ ਲਈ ਇਹਦੀ ਪੂਰੀ ਵਧੀਆ ਮੱਝ। ਹਾਂਜੀ, ਬਹੁਤ ਚੰਗੀ ਮੈਂਹ ਆ।
ਬਾਕੀ ਢਾਂਚਾ ਢੂੰਚਾ ਵੇਖੋ, ਬਿਲਕੁਲ ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਤੇ ਕਰਮਾਂ ਵਾਲੀ ਥੱਲਿਓਂ ਵੀ ਵੇਖੋ ਤੁਸੀਂ, ਠੀਕ ਆ ਜੀ। ਚਲੋ ਦਿਹਾੜੀ ਕੱਢ ਜੇ, ਡੰਗ ਕੱਢ ਜੇ, ਉਹ ਅੱਗੇ ਬਿਲਕੁਲ ਕੁਦਰਤ ਤੇ ਆ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ ਮੈਂਹ ਦਾ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਜੇ।
ਇੱਥੇ ਬੰਨ ਲਾ, ਹੋਰ ਕੇ ਇੱਥੇ ਬੰਨ ਲਾ।
ਆਹ ਫੇਸ ਕੁਆਲਿਟੀ ਆ।
ਆਪ ਭਾਈ ਟੁੱਕਾ ਡੰਗਰ ਛੇਤੀ ਕਿਤੇ ਮੈਂ ਲੈਂਦਾ ਹੀ ਨਹੀਂ ਲੈਂਦਾ। ਮੈਂ ਟੁੱਕਾ ਡੰਗਰ ਉੱਥੋਂ ਆ ਜਿੱਥੋਂ ਕੋਈ ਮੈਨੂੰ ਮਾੜੀ ਮੋਟੀ ਤਸੱਲੀ ਦੇਣੀ ਤੇ ਸੂਈ ਲੈ ਲਈਦੀ ਆ, 2-4 ਹਜ਼ਾਰ ਰੁਪਈਆ ਭਾਵੇਂ ਮਹਿੰਗੀ ਲੈ ਲਈਏ।
ਹਾਂ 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 ਹਾਂ
ਨਹੀਂ ਟੁੱਕੀ ਲਿਆ ਕੇ ਕਈ ਪਿੱਛਾ ਮਾਰ ਲਾ ਪੈਂਦੀਆਂ, ਮੁੜ ਕੇ ਰਾਤ ਜੱਬ ਨੂੰ ਫੜੇ ਰਹੀਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਅੱਛਾ ਸਰਵਨ ਵੀਰ, ਇੱਕ ਗੱਲ ਪੱਕੀ ਆ, ਮੰਨ ਲਓ ਵੀ ਭਾਵੇਂ 8-10 ਨਗ ਹੀ ਆਪਾਂ ਵਿਖਾਏ ਹੋਣਗੇ ਹਰੇਕ ਵੀਡੀਓ ਦੇ ਵਿੱਚ, ਪਰ ਮਾਲ ਜ਼ਿਆਦਾਤਰ ਸੂਇਆ ਸਵਾਇਆ ਹੁੰਦਾ।
ਸੂਏ ਭਾਈ ਮੈਂ ਟੁੱਕਾ ਡੰਗਰ ਮੈਂ ਉਹ ਹੁਣ ਲੋਹੀ ਮੱਝ ਹੈ ਕਿ ਨਹੀਂ, ਉਹ ਮੈਨੂੰ ਭਰੋਸਾ ਆਪਣੇ ਕੋਲੋਂ ਪਰ ਗਈ ਆ।
ਆਹ ਆਹ
ਆ ਵੀ ਹੁਣ ਬੰਦਿਆਂ ਨੇ ਜਿੱਥੋਂ ਲਈ ਆਪਾਂ ਸਾਈ ਵੀ ਨਹੀਂ ਦਿੱਤੀ 100 ਰੁਪਈਆ, ਪਿੱਛੇ ਦੀ ਹਰ ਕੰਮ ਦੀ ਆਪਾਂ ਗਰੰਟੀ ਲੈ ਕੇ ਤੇ ਫਿਰ ਮੱਝ ਲਿਆਂਦੀ ਆ। ਹੁਣ ਇਹ ਹਲੇ ਲੈ ਕੇ ਹੀ ਆਏ ਆ, ਤੁਹਾਡੀ ਗਾੜੀ ਗਾੜੀ ਆਈ।
ਠੀਕ ਹੈ ਠੀਕ ਹੈ। ਲਓ ਵੀ ਕਿਸਾਨ ਵੀਰੋ, ਇਹ ਅੱਜ ਐਨੀਮਲ ਸੀਗੇ, ਠੀਕ ਹੈ ਜੀ। ਇਹਦਾ ਮੁੱਲ ਕੀ ਕੀਤਾ ਆਪਾਂ?
ਹਾਂਜੀ, ਇਹਦਾ ਮੁੱਲ 1.35 ਦੀ ਦੇਣੀ ਹੈ।
1.35 ਦੀ, ਠੀਕ ਹੈ।
ਹਾਂਜੀ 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 ਹਾਂਜੀ।
ਬਾਕੀ ਵੀਰ ਸਰਵਣ ਸਿਆਂ, ਜਿੰਨੀ ਵੀ ਗੁੰਜਾਇਸ਼ ਹੋ ਸਕਦੀ ਹੈ, ਜਿਵੇਂ ਉਹਦੇ ਨੇ ਵੀ ਪੂਰੀ ਕੱਸ ਕੇ ਖਿੱਚ ਕੇ ਕਰਦੇ ਆ ਜੀ।
ਬਾਈ ਕੋਈ ਵੀ ਆਪਣੇ ਕੋਲੋਂ ਮਹਾਰਾਜ ਦੀ ਕਿਰਪਾ ਲਾਮਾ ਨਹੀਂ ਉਹਦਾ। ਉਦੋਂ ਤੁਸੀਂ 18 ਤਰੀਕ ਨੂੰ ਵੀਡੀਓ ਪਾ ਗਿਆ, ਕੋਈ ਵੀ ਬੰਦੇ ਦਾ ਤੁਹਾਨੂੰ ਫੋਨ ਆਇਆ ਹੋਵੇ ਜਾਂ ਦੁੱਧ ਦਾ ਜੋ ਵੀ ਆਪਾਂ ਗੱਲ ਦੱਸਾਂਗੇ ਉਹੋ ਹੀ ਨਿਕਲੂ।
ਆਹ ਹਾਂ ਹਾਂ ਹਾਂ
ਚਲੋ ਕੋਈ ਢਿੱਲੀ ਮੱਠੀ ਹੋ ਜਾਣੀ ਭਾਈ, ਉਹ ਕੋਈ ਆਹੋ ਉਹ ਤੇ ਕੋਈ ਕਿਸੇ ਦੇ ਵੱਸ ਨਹੀਂ ਆ।
ਉਹ ਵੇਖੋ ਕਿਸੇ ਤੇ ਨਿਰਭਰ, ਉਹ ਕਿਸੇ ਦੇ ਹੱਥ ਵੱਸ ਨਹੀਂਗਾ।
ਤੇ ਬਾਕੀ ਚਲੋ ਹਾਂਜੀ,
ਲਓ ਵੀ ਇਹ 35 ਦੀ ਮਿਲ ਜੂਗੀ, ਠੀਕ ਹੈ ਜੀ, 1.35 ਦੀ ਮੈਂਹ ਮਿਲ ਜੂਗੀ। ਬਾਕੀ ਮੱਝਾਂ ਤੁਹਾਨੂੰ 6 ਦਿਖਾਈਆਂ ਨੇ ਆਪਾਂ, 4 ਸੂਈਆਂ ਸਵਾਈਆਂ, 2 ਗੱਬਣ।
ਦੋ ਗੱਬਣਾ।
ਬਾਕੀ ਮਾਲ ਬਿਲਕੁਲ ਸਾਰਾ ਤਾਜ਼ਾ ਤੇ ਜਿਹੜੀਆਂ ਢੁਕੀਆਂ ਵੀ ਤਿਆਰੀ ਤੇ ਆ ਕਰਮਾਂ ਵਾਲੀਆਂ।
ਹਾਂਜੀ, ਸਾਫ ਸੁਥਰਾ ਮਾਲ ਹੈ ਭਾਈ। ਹਾਂਜੀ,
ਸਰਵਣ ਵੀਰ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਭਾਈ ਆਪਣਾ ਹੈਗਾ 97811 70116।
ਹਾਂ ਹਾਂ ਠੀਕ ਹੈ ਭਾਜੀ, ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਇਹੋ ਹੀ ਹੈ ਜੀ, ਅਸੀਂ ਕਹਿੰਦੇ ਚਲੋ ਮਹਾਰਾਜ ਜਿਹੜਾ ਕਰਮਾਂ ਵਾਲਾ ਨਾਲ ਰੱਖਦਾ ਏ, ਜਿਹਨੇ 10 ਰੱਖਣੀਆਂ ਏ ਉਹ 5 ਰੱਖੇ, ਇਹਨਾਂ ਦੀ ਸੇਵਾ ਕਰੇ।
ਹਾਂ ਹਾਂ ਸੇਵਾ ਕਰੇ ਹੈ,
ਹਾਂਜੀ, ਇਹ ਨਹੀਂ ਆਂਦੇ ਜਿਹਨੇ 10 ਰੱਖਣੀਆਂ ਉਹ 12 13 ਰੱਖ ਕੇ ਤੇ ਇਹਨਾਂ ਨੂੰ ਭੁੱਖੀਆਂ ਰੱਖੇ, ਜਿਹਨੇ 10 ਰੱਖਣੀਆਂ 5 ਰੱਖ ਲਏ ਤੇ ਇਹਨਾਂ ਦੇ ਇਹ ਹੱਕ ਨਹੀਂ ਰੱਖਦੀਆਂ।
ਹਾਂ ਰੱਖ ਨਹੀਂ ਰੱਖਦੀ।
ਇਹ ਤਾਂ ਕਰਮਾਂ ਵਾਲੀਆਂ ਅੱਗੇ ਵੀ ਮੈਂ ਕਹਿੰਦਾ ਨਾ ਵੀ ਹੁਣ ਹੀ ਇਹਨਾਂ ਨੂੰ ਪਾਇਆ, ਹੁਣੇ ਹੀ ਪੈਸੇ ਵਟ ਲੈਣੇ ਆ, ਸੂਰਜ ਚੜ੍ਹਦੇ ਨਾਲ ਫੇਰ ਪੈਸੇ ਵਟ ਲੈਣੇ ਆ।
ਹਾਂ। ਹਾਂ, ਇਹੋ ਜੀ ਵੀਰ ਸਰਵਨ ਕੋਈ ਸ਼ੈ ਹੈਗੀ ਨਹੀਂ ਵੀ ਸਾਲ ਭਰ ਫਾਇਦਾ ਵੀ ਦਿੰਦੀ ਰਹੇ ਤੇ ਫੇਰ ਹਰੇਕ ਸਾਲ ਆਉਂਦੇ ਸਾਲ 20 15 20 25 30 ਹਜ਼ਾਰ ਦੀ ਵਧਣੀ ਹੈ।
ਆ ਵੇਖੋ ਬਾਈ, ਹੁਣ ਆਹ ਹੀ ਮੱਝ ਕੋਈ ਲੈ ਜਾਂਦਾ, ਹੁਣ ਲੈ ਜਾਂਦਾ ਤੇ ਆਹ 6 ਮਹੀਨਿਆਂ ਤੱਕ ਹੀ ਆ 30,000 ਰੁਪਏ ਦੀ ਕੱਟੀ ਆ, ਕੱਟੀ ਆ।
ਆ ਮਗਰ ਕੱਟੀ ਆ ਤੇ ਕੀ ਘਾਟਾ ਇਹਦੇ 'ਚ ਵੇਖੋ।
ਇਹਦੇ ਵਿੱਚ ਕੋਈ ਹੁਣ ਆਪਾਂ ਠੇਕੇ ਤੇ ਜ਼ਮੀਨ ਲੈਂਦੇ ਨੇ, ਭਾਵੇਂ ਉਹਦੇ ਵਿੱਚੋਂ ਆਪਣਾ ਝੋਨਾ ਹੋਇਆ ਜਾਂ ਨਹੀਂ ਹੋਇਆ, ਅਗਲੇ ਸਾਲ ਬਾਅਦ ਕਹਿੰਦੇ ਬੰਨੇ ਹੋ।
ਬੰਨੇ ਹੋ।
ਤੇ ਇਹ ਹੁਣ ਆਪਾਂ ਮੱਝ ਐਰਕੀ ਆਪਾਂ ਖਰੀਦ ਲਈ ਹੈ ਨਾ, ਸੂਆ ਆਪਾਂ ਪੀਣ ਦਾ ਰੋਜ਼ ਇਹਨੇ ਪੈਸੇ ਦੇਣੇ ਆ।
ਆ ਪੈਸੇ ਦੇਣੇ
ਅਗਲੇ ਸਾਲ ਨੂੰ ਆਪਣਾ ਜਿੰਨੇ ਦੀ ਲਈ ਆ ਉਦੋਂ ਕੋਈ 2-4 ਹਜ਼ਾਰ ਵੱਧ ਹੀ ਆ ਆਪਣੇ ਜੇਬ 'ਚ ਆ। ਇਹ ਸੋਨਾ ਹੀ ਆ ਕਰਮਾਂ ਵਾਲੀਆਂ, ਇਹਨਾਂ ਦੇ ਕੋਈ ਹੱਕ ਥੋੜਾ ਆਪਦਾ ਰੱਖਦੀਆਂ।
ਜੇਬ ਚ ਜੇਬ। ਬਿਲਕੁਲ ਬਿਲਕੁਲ ਬਿਲਕੁਲ। ਇਹ ਬਲੈਕ ਸੋਨਾ ਹੈ ਕਰਮ ਵਾਲੀਆਂ, ਬਲੈਕ, ਠੀਕ ਹੈ ਜੀ, ਗੋਲਡ ਆ, ਐਵੇਂ ਨਹੀਂ ਕਹਿ ਦਿੱਤਾ ਜਾਂਦਾ ਬਲੈਕ ਉਹ ਗੋਲਡ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ। ਇਹਨਾਂ ਦੇ ਨਾਲ ਤੇ ਬਾਈ ਨਾਲੇ ਉਂਝ ਹੀ ਘਰ ਦੇ ਵਿੱਚ ਰੌਣਕ ਆ, ਭਾਵੇਂ ਕਿਸੇ ਦੇ ਕੋਲ 100 ਕਿੱਲਾ ਜ਼ਮੀਨ ਆ, ਟਰੰਕ ਪੈਸਿਆਂ ਨਾਲ ਭਰੇ ਪਏ, ਉਹ ਕੋਈ ਨਹੀਂ ਵੇਂਹਦਾ।
ਹਾਂ ਆ
ਕੋਈ ਵੀ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਆ, ਆਪਾਂ ਨੂੰ ਕਹਿੰਦੇ ਤੇ ਵੀ ਸੁਣਾਓ ਮਾਲ ਡੰਗਰ ਦਾ ਜੀ ਆਨੰਦ ਦਾ, ਹੋਰ ਇਹ ਥੋੜਾ ਕੋਈ ਪੁੱਛਦਾ ਹੁੰਦਾ ਵੀ ਕਿੰਨੇ ਕੁ ਪੈਸੇ ਟਰੰਕ 'ਚ ਪਏ ਆ।
ਆ ਕਿੰਨੇ ਕੁ ਪੈਸੇ ਖਾਤੇ 'ਚ ਪਏ ਜਾਂ ਟਰੰਕ 'ਚ ਪਏ ਆ, ਸਿਆਣੀ ਗੱਲ ਆ।
ਆਹ ਇਹੋ ਹੀ ਕਰਮ ਮਾਲ ਡੰਗਰ ਦੇ ਕੋਈ।
ਆ ਵੀ ਵੀਰ ਸਰਵਨ ਅਕਸਰ ਕਹਿ ਦਿੰਦਾ ਵੀ ਜਿਹੜਾ ਸੂਰਜ ਚੜ੍ਹਦੇ ਤੇ ਸੂਰਜ ਛੁਪਦੇ ਦੋਵੇਂ ਟਾਈਮ ਕਰਮ ਵਾਲੀਆਂ ਪੈਸੇ ਦਿੰਦੀਆਂ ਨੇ।
ਹਾਂ, ਦੋਵੇਂ ਟਾਈਮ ਪੈਸੇ ਦਿੰਦੀਆਂ ਇਹ।
ਚੰਗਾ ਮਾਲ ਸਾਂਭੋ, ਚੰਗਾ ਪਸ਼ੂ ਖਰੀਦੋ, ਜਿੱਥੋਂ ਵੀ ਕਿਸੇ ਭਰਾ ਨੂੰ ਚੰਗਾ ਲੱਭਦਾ ਐਨੀਮਲ ਉੱਥੋਂ ਤੁਸੀਂ ਖਰੀਦੋ।
ਹਾਂਜੀ, ਬਾਕੀ ਜਿੱਥੋਂ ਵੀ ਮੈਂ ਲੈਣੀ ਆ, ਆਪਣੀ ਦੋ ਟਾਈਮ ਤਸੱਲੀ ਕਰਕੇ ਲਓ, ਮੇਰੇ ਤੇ ਵੀ ਨਾ ਭਰੋਸਾ ਕਰੋ, ਕਿਸੇ ਤੇ ਵੀ ਨਾ ਕਰੋ, ਜਿੰਨੇ ਪੈਸੇ ਦੇਣੇ ਬੜੇ ਔਖੇ ਗੋਹੇ ਜੋ ਕੱਢ ਕੇ ਪੈਸੇ ਦੇਣੇ ਆ, ਆਪਣੀ ਤਸੱਲੀ ਕਰਕੇ ਮਾਲ ਖਰੀਦੋ।
ਆ ਆ ਬਸ ਜੀ, ਠੀਕ ਹੈ ਸਰਵਨ ਵੀਰੇ, ਮਿਹਰਬਾਨੀ।
ਹਾਂਜੀ, ਸਤਿ ਸ੍ਰੀ ਅਕਾਲ।
ਲਓ ਵੀ ਇਹ ਪਿੰਡ ਭਲਵਾਨਕੇ ਵੀਰ ਸਰਵਨ ਸਿੰਘ ਉਹਨਾਂ ਦੇ ਕੋਲ ਅੱਜ ਪਹੁੰਚੇ ਸੀਗੇ, ਭਿੱਖੀਵਿੰਡ ਦੇ ਕੋਲ ਪਿੰਡ ਆ, ਚੇਲਾ ਪਿੰਡ ਬਿਲਕੁਲ ਲਾਗੇ ਆ। ਆਣ ਕੇ ਆਪਣੀ ਤਸੱਲੀ ਕਰ ਲਿਓ ਮੇਰਾ ਵੀਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।